ਇੱਕ ਗੁਪਤ ਕਮਰੇ ਦੇ ਵਿੱਚ ਉਹਦੇ ਜਿਹੜੇ ਲੌਕ ਦੇ ਵਿੱਚੋਂ ਵੀਡੀਓ ਬਣੀ ਹੋਈ ਕੈਮਰੇ ਦੇ ਵਿੱਚ ਜਾਂ ਮੋਬਾਈਲ ਦੇ ਵਿੱਚ, ਉਹ ਕਿੰਨੇ ਸਾਲ ਪੁਰਾਣੀ ਹੈ, ਇਸ ਚੀਜ਼ ਦਾ ਅਜੇ ਪੂਰਾ ਖੁਲਾਸਾ ਨਹੀਂ ਹੋਇਆ। ਅੱਛਾ।
ਦੋ ਹਜ਼ਾਰ ਸੱਤ ਦੇ ਵਿੱਚ ਇੱਕ ਪਰਿਵਾਰ ਇੱਥੇ ਮੱਥਾ ਟੇਕਣ ਗਿਆ, ਉਹ ਭੈਣ ਨੌਜਵਾਨ ਨਾਲ ਸੀਗੀ ਤੇ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਤੇ ਇਹ ਕਹਿ ਰਿਹਾ ਸੀਗਾ ਵੀ ਤੂੰ ਇੱਥੇ ਰਿਹਾਇਸ਼ ਕਰ ਪੱਕੀ ਕੁਟੀਆ ਦੇ ਵਿੱਚ।
ਹੂੰ
ਇਹਦਾ ਕਹਿਣ ਦਾ ਭਾਵ ਜਿਹੜਾ ਬੈਕਗ੍ਰਾਉਂਡ ਆ, ਉਹ ਕ੍ਰਿਮੀਨਲ ਟਾਈਪ ਦਾ ਬੰਦਾ ਇਹ।
ਹੂੰ
ਉਦੋਂ ਬਾਅਦ ਚ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬੱਚਾ ਭੱਜਦਾ ਬਾਲ ਘਰ ਦੇ ਵਿੱਚ, ਉਹ ਸਾਡੇ ਪਿੰਡ ਦੀ ਹਦੂਦ 'ਚ ਆ ਜਾਂਦਾ ਰਾਤ ਨੂੰ ਬਾਰਾਂ ਇੱਕ ਵਜੇ। ਮੈਂ ਪੰਚਾਇਤ ਦੇ ਮੈਂਬਰ ਲੈ ਕੇ ਨਾਲ ਉੱਥੇ ਜਦੋਂ ਅਸੀਂ ਗਏ, ਤਾਂ ਜੇ ਅਸੀਂ ਬੱਚੇ ਨੂੰ ਪੁੱਛ ਰਹੇ ਹਾਂ ਤਾਂ ਇਹਨਾਂ ਦੀ ਗੱਡੀ ਉੱਧਰੋਂ ਫੋਰਚੂਨਰ ਗੱਡੀ ਦੇ ਵਿੱਚ ਆ ਗਏ। ਉਹ ਆ ਕੇ ਸਾਨੂੰ ਬੋਲਣ ਲੱਗ ਗਈ, ਉਹ ਵੀਡੀਓ 'ਚ ਰਿਕਾਰਡ ਆ, ਕਹਿੰਦੀ ਜੀ ਤੁਸੀਂ ਸਾਡੇ ਬੱਚੇ ਨੂੰ ਪਰੇਸ਼ਾਨ ਕਰ ਰਹੇ ਹੋ। ਉਹ ਮੈਂ ਕਿਹਾ ਬੱਚੇ ਨੂੰ ਅਸੀਂ ਥੋੜ੍ਹੀ ਪਰੇਸ਼ਾਨ ਕਰਨਾ, ਬੱਚਾ ਤੁਹਾਡਾ ਪਰੇਸ਼ਾਨ ਕੀਤਾ, ਰਾਤ ਦਾ ਬਾਰਾਂ ਵਜੇ ਦਾ ਇੱਥੇ ਖੜਾ।
ਉਹ ਕਰਮ ਕੀਤਾ ਡੇਰੇ 'ਚ, ਉੱਥੋਂ ਭੱਜੀ ਕੁੜੀ ਕਿਸੇ ਹਾਤੇ ਤੇ ਖੜ ਜਾਂਦੀ ਹੈ ਤੇ ਹਾਤੇ ਵਾਲੇ ਨੂੰ ਇਹਦੀ ਸਜ਼ਾ ਭੁਗਤਣੀ ਪੈਂਦੀ। ਕੀ ਲੋ- ਨਜਾਇਜ਼ ਸੰਬੰਧਾਂ ਚੋਂ ਪੈਦਾ ਹੋਈ ਔਲਾਦ ਆ ਜਾਂ ਡੇਰਿਆਂ ਦੇ ਵਿੱਚ ਇੱਕ ਕਰਮ ਹੀ ਇੰਨਾ ਚੱਲਦਾ ਕਿ ਉੱਥੋਂ ਔਲਾਦ ਪੈਦਾ ਹੋ ਜਾਂਦੀ?
ਕਈ ਵਾਰ ਨਜਾਇਜ਼ ਸੰਬੰਧ ਬਣਦੇ ਆ, ਬੱਚਾ ਪੈਦਾ ਹੋ ਜਾਂਦਾ, ਫਿਰ ਉਹਨੂੰ ਛੁਪਾਉਣ ਦੀ ਖਾਤਰ ਬੰਦਾ ਇਸ ਜਗ੍ਹਾ ਤੇ ਰੱਖ ਵੀ ਜਾਂਦੇ ਆ। ਜਿੱਦਣ ਦਾ ਕੰਮ ਸਟਾਰਟ ਹੋਇਆ, ਅਸੀਂ ਬਕਾਇਦਾ ਪ੍ਰੂਫ ਦੇ ਆਧਾਰ ਤੇ ਗੱਲ ਕੀਤੀ ਆ। ਆਡੀਓ ਲੀਕ ਹੋਈ, ਉਹਦੇ ਵਿੱਚ ਕੀ ਕਹਿ ਰਹੇ ਆ ਕਿ ਵੀ ਜਿਹੜਾ ਸਕੂਲ ਆਪਣੇ ਅਹ, ਅੰਦਰ ਖੋਲ੍ਹਿਆ ਹੋਇਆ ਡੇਰੇ ਦੇ, ਵੀ ਇਹ ਇੱਕ ਘਾਟੇ ਦਾ ਸੌਦਾ। ਸਕੂਲ ਨੂੰ ਤਾਂ ਕਹਿ ਰਹੇ ਆ ਵੀ ਇਹ ਸਰਦਰਦੀ ਆ, ਝੰਜਟ ਆ, ਤੇ ਜਿਹੜਾ ਆਪਣਾ ਬਾਲ ਘਰ ਆ ਇਹਨੇ ਬੜੀ ਕਹਿੰਦਾ ਮਹਿਮਾ ਦਿੱਤੀ ਆਪਾਂ ਨੂੰ। ਇਹਦਾ ਮਤਲਬ ਬੱਚਿਆਂ ਨੂੰ ਪੈਸਾ ਇਕੱਠਾ ਕਰਨ ਲਈ ਇਹ ਵਰਤ ਰਹੇ ਆ। ਹਾਂ, ਉਹ
ਕਿ ਸਾਨੂੰ ਵੀਡੀਓ ਦੱਸੋ ਕਿੰਨੇ ਮਿੰਟ ਦੀ ਤੁਹਾਡੇ ਕੋਲੇ, ਕੀ ਇਹਨਾਂ ਦਾ ਭੇਜਿਆ ਬੰਦਾ ਸੀ?
ਉਹ ਆਇਆ ਮੇਰੇ ਕੋਲ, ਮੈਂ ਐਸੇ ਕਮਰੇ 'ਚ ਬਿਠਾ ਲਿਆ। ਮੈਂ ਕਿਹਾ ਬੈਠ ਭਾਈ, ਦੱਸ ਕੀ ਗੱਲਬਾਤ ਹੈ। ਕਹਿੰਦਾ ਜੀ ਤੁਹਾਡੇ ਕੋਲੇ ਜਿਹੜਾ ਮਟੀਰੀਅਲ ਆ ਦੇ ਦਿਓ। ਮੈਂ ਸਾਡੇ ਕੋਲ ਤਾਂ ਕੋਈ ਮਟੀਰੀਅਲ ਨਹੀਂ ਹੈਗਾ। ਮੈਂ ਪੋਸਟ ਸਾਡੇ ਅਸੀਂ ਦੇਖੀ, ਕਿਸੇ ਵਿਸ਼ਵਾਸ ਪਾਤਰ ਕੋਲੇ ਵੀਡੀਓ ਆਈ ਹੈ, ਅਸੀਂ ਉਹ ਦੇਖ ਕੇ ਤਸਦੀਕ ਕਰਕੇ ਬੰਦਾ ਫੋਟੋ ਪਾਤੀ। ਤੇ ਕਹਿੰਦਾ ਜੀ ਵੀਡੀਓ ਤੁਹਾਡੇ ਕੋਲੇ ਕਿੰਨੇ ਚਿਰ ਦੀ ਆ? ਮੈਂ ਕਿਹਾ ਵੀ ਜਿਹੜੀ ਅਸੀਂ ਦੇਖੀ ਆ ਦੋ ਢਾਈ ਤਿੰਨ ਮਿੰਟ ਦੀ ਆ। ਤੇ ਕਹਿੰਦਾ ਠੀਕ ਆ, ਕਹਿੰਦਾ ਉਹੀ ਸਾਡੇ ਕੋਲੇ ਆ। ਮੈਂ ਫਿਰ ਜਿਹੜੇ ਤੁਹਾਡੇ ਕੋਲੇ ਆ, ਇਹਦਾ ਮਤਲਬ ਅਧੂਰੀ ਆ, ਅਸੀਂ ਤਾਂ ਵੀ ਮੈਂ ਕਿਹਾ ਵੀ ਸੁਣਿਆ ਵੀ ਅੱਧੇ ਘੰਟੇ ਦੀ ਆ ਇਹ।
ਇਹ ਬੰਦੇ ਇਹ ਬੰਦੇ ਨੇ ਵੀਡੀਓ ਬਣਾਈ ਤੇ ਇਹਦਾ ਕੁੱਟ-ਕੁੱਟ ਕੇ ਆਹ ਹਾਲ ਕਰ।
ਉਹਦੇ ਕਹਿਣ ਮੁਤਾਬਕ ਕਹਿੰਦਾ ਅਸੀਂ ਕੁੱਟਿਆ। ਕੁੱਟਿਆ ਕਿਉਂ ਫਿਰ? ਤੇ ਹੁਣ ਜਿਹੜੇ ਜਿਹੜੇ ਬੰਦੇ ਨੇ ਕੁੱਟਿਆ, ਕਾਰਵਾਈ ਉਹ ਤੇ ਵੀ ਬਣਦੀ ਆ। ਇਹ ਬੰਦਾ ਕਿੱਥੇ ਆ, ਸੇਫ ਆ, ਨਹੀਂ ਹੈ?
ਤਲਵੰਡੀ ਖੁਰਦ ਦਾ ਜਿਹੜਾ ਮਾਮਲਾ ਤੁਹਾਨੂੰ ਪਤਾ ਹੈ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਇੱਕ ਸਾਧ ਦੀ ਵੀਡੀਓ ਆ ਕਿ ਇੱਕ ਗੁਪਤ ਕਮਰੇ ਦੇ ਵਿੱਚ ਉਹਦੇ ਜਿਹੜੇ ਲੌਕ ਦੇ ਵਿੱਚੋਂ ਵੀਡੀਓ ਬਣੀ ਹੋਈ ਕੈਮਰੇ ਦੇ ਵਿੱਚ ਜਾਂ ਮੋਬਾਈਲ ਦੇ ਵਿੱਚ, ਉਹ ਕਿੰਨੇ ਸਾਲ ਪੁਰਾਣੀ ਹੈ, ਇਸ ਚੀਜ਼ ਦਾ ਅਜੇ ਪੂਰਾ ਖੁਲਾਸਾ ਨਹੀਂ ਹੋਇਆ। ਪਰ ਉਸ ਸ਼ੰਕਰਾਨੰਦ ਜਿਹੜਾ ਉੱਥੋਂ ਦਾ, ਉਹ ਜਿਹਨੂੰ ਉੱਥੋਂ ਦੀ ਮਿਲੀ ਹੋਈ ਹੈ ਪਦਵੀ ਜਾਂ ਉੱਥੋਂ ਦਾ ਅਹੁਦਾ ਮਿਲਿਆ ਹੋਇਆ, ਉਹ ਡੇਰੇ ਨੂੰ ਚਲਾ ਰਿਹਾ। ਉੱਥੇ ਬਾਲ ਬੱਚੇ ਜਿਹੜੇ ਨਿੱਕੇ ਆ ਉਹਨਾਂ ਨੂੰ ਉੱਥੇ ਪਾਲਣ ਪੋਸ਼ਣ ਕਰਦੇ ਆ ਤੇ ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹਨਾਂ ਨੂੰ ਅਡਾਪਟ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਤੱਕ ਲੈ ਕੇ ਜਾਂਦੇ ਆ। ਇਹਦੇ ਮਤਲਬ ਪਿੱਛੇ ਵੀ ਕੁਝ ਧੰਦਾ ਦੱਸਿਆ ਜਾ ਰਿਹਾ, ਜਾਂ ਉੱਥੋਂ ਦੀ ਪ੍ਰਾਪਰਟੀ ਕੀ ਆ, ਜਾਂ ਉਹ ਸਾਧ ਜਿਹੜਾ ਉਹ ਉਹਨੇ ਇਦਾਂ ਦਾ ਕੋਈ ਕਰਮ ਕਿਉਂ ਕੀਤਾ, ਜਾਂ ਉੱਥੋਂ ਦੀਆਂ ਜਿਹੜੀਆਂ ਕੁੜੀਆਂ ਭੱਜ ਕੇ ਬਾਹਰ ਹੋਰਨਾਂ ਪਿੰਡਾਂ ਦੇ ਵਿੱਚ ਰਾਤ ਨੂੰ ਜਾਂਦੀਆਂ ਚਲੀਆਂ ਜਾਂਦੀਆਂ ਨੇ ਜਾਂ ਉੱਥੇ ਰਹਿਣਾ ਨਹੀਂ ਚਾਹੁੰਦੀਆਂ ਜਿਨ੍ਹਾਂ ਦਾ ਮਾਂ ਪਿਓ ਜਾਂ ਕੁਝ ਨਹੀਂ ਹੁੰਦਾਗਾ, ਇਹ ਉਹ ਬੱਚੇ ਦੱਸੇ ਜਾਂਦੇ ਨੇ ਕਿ ਜਿਨ੍ਹਾਂ ਨੂੰ ਜਨਮ ਲੈਣ ਤੋਂ ਬਾਅਦ ਉਹਨਾਂ ਦੇ ਮਾਪਿਓ ਛੱਡ ਦਿੰਦੇ ਨੇ। ਕੀ ਇਹ ਉਹ ਬੱਚੇ ਜਿਨ੍ਹਾਂ ਨੂੰ ਉਹਨਾਂ ਦੇ ਮਾਪਿਓ ਛੱਡ ਜਾਂਦੇ ਨੇ, ਜਾਂ ਫਿਰ ਨਜਾਇਜ਼ ਸਬੰਧਾਂ ਦੇ ਵਿੱਚੋਂ ਪੈਦਾ ਹੋਈ ਉਹ ਔਲਾਦ ਹੁੰਦੀ ਆ ਜਿਨ੍ਹਾਂ ਦਾ ਨਾ ਤਾਂ ਮਾਂ ਹੁੰਦਾ ਨਾ ਕੋਈ ਪਿਓ ਹੁੰਦਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਨਾ ਕੋਈ ਅਡਾਪਟ ਕਰ ਲੈਂਦਾ। ਆਪਾਂ ਉਸੇ ਪਿੰਡ ਦੇ ਨਾਲ ਨਜ਼ਦੀਕ ਪਿੰਡ ਦੇ ਵਿੱਚ ਉੱਥੋਂ ਦੇ ਸਰਪੰਚ ਰਹਿ ਚੁੱਕੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਹਰਬੰਸ ਸਿੰਘ ਜੀ ਨਾਲ, ਜਿਹੜੇ ਇਸ ਮਾਮਲੇ ਦੇ ਵਿੱਚ ਵੀ ਨੇ, ਧਾਰਮਿਕ ਭਾਵਨਾ ਭੜਕੀਆਂ ਉਸ ਦੇ ਤਹਿਤ ਉਹਨਾਂ ਤੇ ਦੋ ਸੌ ਨੜਿਨਵੇਂ ਬੀਐਨਐਸ ਦਾ ਪਰਚਾ ਕਰਾਉਣ ਵਾਲਿਆਂ ਦੇ ਵਿੱਚੋਂ ਵੀ ਨੇ, ਤੇ ਮਾਮਲਾ ਪੂਰਾ ਕੀ ਉਸ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਸਵਾਗਤ ਆ। ਤੇ
ਠੀਕ ਹੈ, ਕੋਈ ਗੱਲ ਨਹੀਂ। ਜਿਹੜੀ ਇਹ ਤੁਸੀਂ ਸਰਪੰਚ ਇੱਥੋਂ ਦੇ ਰਹੇ ਹੋ, ਨਾਲ ਤੁਹਾਡੇ ਪਿੰਡ ਦਾ ਪੂਰਾ ਨਾਮ ਕੀ ਆ ਜਾਂਦਾ?
ਤਲਵੰਡੀ ਕਲਾਂ ਜੀ।
ਤਲਵੰਡੀ ਕਲਾਂ ਤੇ ਤਲਵੰਡੀ ਖੁਰਦ ਸਾਂਝੇ ਪਿੰਡ ਆ, ਜਿਵੇਂ ਛੋਟਾ ਵੱਡਾ ਤਲਵੰਡੀ ਕਹਿ ਦਿੰਦੇ ਆ।
ਦੋ ਕਿਲੋ ਡੇਢ ਕਿਲੋਮੀਟਰ ਦੇ ਵਿੱਚ ਹੈਗਾ।
ਹਾਂਜੀ, ਇੱਥੋਂ ਇੱਕ ਜਿਹੜਾ ਉਹ ਡੇਰਾ ਚੱਲਦਾ ਹੈ ਸ਼ੰਕਰ, ਸ਼ੰਕਰ ਨਾਂ ਦਾ, ਸ਼ੰਕਰਾਨੰਦ ਨਾਂ ਦਾ ਇੱਕ ਕੋਈ ਸਾਧ ਆ, ਉਹ ਡੇਰਾ ਚਲਾਉਂਦਾ।
ਹਾਂਜੀ, ਸ਼ੰਕਰਾਨੰਦ,
ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ। ਪਹਿਲਾਂ ਤਾਂ ਇਸ ਤੇ ਚੱਲਣਾ ਪਾਇਓ ਕਿ ਵੀਡੀਓ ਕਦੋਂ ਦੀ ਸੀ, ਉਸ ਤੋਂ ਬਾਅਦ ਇਲਾਕੇ 'ਚ ਕੀ ਇਹਦਾ ਪ੍ਰਭਾਵ ਪਿਆ, ਜਾਂ ਉਸ ਵੀਡੀਓ ਵਾਇਰਲ ਹੋਣ ਤੋਂ ਪਹਿਲਾਂ ਇਹ ਸ਼ੰਕਰਾਨੰਦ ਦਾ ਪ੍ਰਭਾਵ ਕੀ ਸੀ?
ਜਿਹੜੀ ਇਹ ਵੀਡੀਓ ਦੀ ਗੱਲ ਆ ਨਾ ਜੀ, ਇਹ ਮਤਲਬ ਅਜੇ ਤਫਤੀਸ਼ ਦਾ ਵਿਸ਼ਾ ਵਾ ਤੇ ਪੁਲਿਸ ਨੇ ਜਾਂਚ ਕਰਨੀ ਆ ਇਹ।
ਹਾਂ, ਹੂੰ।
ਪਰ ਇਹ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ, ਸਾਡੇ ਜਿਹੜੇ ਮਤਲਬ ਇਹਨਾਂ ਦੇ ਅੰਦਰਲੇ ਬੰਦੇ ਦੱਸ ਰਹੇ ਆ, ਕਿਉਂਕਿ ਇਹਦਾ ਜਿਹੜਾ ਕਿਰਦਾਰ ਦੇਖ ਕੇ ਉੱਥੇ ਜਾਣ ਵਾਲੇ ਲੋਕ ਵੀ ਇਹਦੇ ਬਹੁਤ ਵਿਰੁੱਧ ਨੇ ਔਰ ਇਹਨਾਂ ਦੇ ਜਾਲ ਦੇ ਵਿੱਚ ਫਸ ਚੁੱਕੇ ਆ ਉੱਥੇ, ਜਾਂ ਉਹਨਾਂ ਦੀ ਕੋਈ ਮਜਬੂਰੀ ਹੁੰਦੀ ਹੈ, ਬੰਦੇ ਟਿਕੇ ਰਹਿੰਦੇ ਆ, ਪਰ ਅੰਦਰਲੀ ਗੱਲ ਸਾਰੀ ਜੋ ਲੀਕ ਆਊਟ ਆ ਉਹ ਕਰਦੇ ਨੇ।
ਹੂੰ, ਹੂੰ,
ਉਹਨਾਂ ਦੇ ਮੁਤਾਬਕ ਇਹ ਦੋ ਜਾਂ ਤਿੰਨ ਸਾਲ ਦੀ ਪੁਰਾਣੀ ਵੀਡੀਓ ਦੱਸੀ ਜਾ ਰਹੀ ਹੈ ਅੱਜ ਤੋਂ।
ਅੱਛਾ,
ਹਾਂਜੀ, ਹਕੀਕਤ ਆ ਬੰਦੇ ਨੇ ਬਣਾਈ ਆ, ਉਦੋਂ ਬਾਅਦ ਚ ਵਾਇਰਲ।
ਇਸ ਵੀਡੀਓ ਨੂੰ ਲੈ ਕੇ ਤੁਹਾਡੇ ਤੱਕ ਬੰਦੇ ਨੇ ਪਹੁੰਚ ਕੀਤੀ, ਉਹਨੇ ਪੁੱਛਿਆ ਤੁਹਾਡੇ ਤੱਕ ਕਿੰਨੇ ਮਿੰਟਾਂ ਦੀ ਵੀਡੀਓ, ਇਸੇ ਜਿਹਦੇ ਕਮਰੇ 'ਚ ਬੈਠੇ ਇੱਥੇ ਹੀ ਬੰਦਾ ਆਇਆ ਸੀ, ਤੇ ਉਹ ਬੰਦਾ ਕੌਣ ਸੀ?
ਨਹੀਂ, ਇਹ ਜਦੋਂ ਵੀਡੀਓ ਵਾਇਰਲ ਹੁੰਦੀ ਆ, ਹੋਣ ਤੋਂ ਪਹਿਲਾਂ ਸਾਡੇ ਕੋਲੇ ਪਹੁੰਚ ਗਈ ਸੀ ਇਹ, ਕਿਸੇ ਤਰੀਕੇ ਦੇ ਨਾਲ ਸਾਡੇ ਕੋਲ ਆਈ ਤੇ ਅਸੀਂ ਦੇਖ ਕੇ ਤਸਦੀਕ ਕੀਤਾ ਕਿ ਵਾਕਈ ਬੰਦਾ ਇਹ ਜਿਹੜਾ ਸਾਧ ਆ, ਅਖੌਤੀ ਪਖੰਡੀ ਬੰਦਾ ਜਿਹੜਾ ਇਹ ਇਹੀ ਆ।
ਹੂੰ,
ਤੇ ਉਦੋਂ ਬਾਅਦ ਚ ਚਲੋ ਅਸੀਂ ਆਪਦੇ ਫੋਨ ਤੋਂ ਨਹੀਂ ਵਾਇਰਲ ਕੀਤੀ ਇਹ, ਸਾਈਡਾਂ ਤੋਂ ਵੀਡੀਓ ਵਾਇਰਲ ਹੋਈ।
ਹੂੰ,
ਪਰ ਜਦੋਂ ਮੇਰੇ ਕੋਲੇ ਆਈ, ਮੈਂ ਇੱਕ ਪੋਸਟ ਸ਼ੇਅਰ ਕਰਤੀ ਵੀ ਜਿਹੜਾ ਇਹ ਆਪਣੇ ਗਵਾਂਢ ਬੈਠਾ ਹੈ ਪਖੰਡੀ ਬਾਬਾ, ਆਪਦੇ ਆਪ ਨੂੰ ਕਹਾਉਂਦਾ ਸੰਤ ਆ, ਤੇ ਇਹਦੀਆਂ ਕਰਤੂਤਾਂ ਪਹਿਲਾਂ ਵੀ ਅਸੀਂ ਜੱਗ ਜ਼ਾਹਿਰ ਕਰ ਚੁੱਕੇ ਹਾਂ, ਤੇ ਹੁਣ ਜਿਹੜੀ ਇੱਕ ਕਾਲੀ ਕਰਤੂਤ ਆ ਇਹਦੀ ਸਾਹਮਣੇ ਆਉਣ ਵਾਲੀ ਹੈ ਕੈਮਰੇ 'ਚ।
ਹੂੰ,
ਉਹ ਮੈਂ ਇੰਨਾ ਲਿਖ ਕੇ ਪਾਤਾ ਤੇ ਉਹਦੇ ਵਿੱਚ ਹਲਚਲ ਇਲਾਕੇ 'ਚ ਹੋਣੀ ਸੀ, ਕਿਉਂਕਿ ਲੋਕ ਜਾਂਦੇ ਹੁੰਦੇ ਬਹੁਤ ਆ, ਕੁਛ ਇਹਨਾਂ ਦੇ ਵਿਰੁੱਧ ਕੁਛ ਸਹਿਯੋਗੀ, ਤੇ ਉਹ ਚੱਲਦਾ ਚੱਲਦਾ ਫਿਰ ਉਹ ਮਾਹੌਲ ਭਖ ਗਿਆ, ਤੇ ਦੋ ਕੁ ਦਿਨ ਬਾਅਦ ਸਾਰੀ ਵੀਡੀਓ ਉਹ ਗਰੁੱਪਾਂ ਦੇ ਵਿੱਚ ਸ਼ੇਅਰ ਹੋ ਗਈ, ਵਾਇਰਲ ਹੁੰਦੀ ਹੈ। ਤੇ ਫਿਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦੇ ਸਾਡੇ ਖਿਲਾਫ ਚੱਲਣਗੇ, ਕਿਉਂਕਿ ਅਸੀਂ ਦੋ ਹਜ਼ਾਰ ਸੱਤ ਤੋਂ ਇਹਨਾਂ ਦੇ ਖਿਲਾਫ ਲੜਦੇ ਆ ਰਹੇ ਹਾਂ ਜੀ, ਦੋ ਹਜ਼ਾਰ ਸੱਤ ਦੇ ਵਿੱਚ ਵੀ।
ਇਸ ਇਸ ਪਖੰਡਵਾਦ ਦੇ ਖਿਲਾਫ ਸੀ ਜਾਂ ਇਸ ਬੰਦੇ ਦੀ ਮਿਲੀ ਹੋਈ ਪਦਵੀ ਦੇ ਖਿਲਾਫ ਸੀ?
ਨਹੀਂ, ਪਖੰਡਵਾਦ ਦੇ, ਕਿਉਂਕਿ ਸਾਡੇ ਇਲਾਕੇ ਦੇ ਨਾਲ ਹੀ ਇੱਥੇ ਪਿੰਡ ਮੋਰਕਰੀਮਾ ਪੈ ਜਾਂਦਾ।
ਅੱਛਾ।
ਦੋ ਹਜ਼ਾਰ ਸੱਤ ਦੇ ਵਿੱਚ ਇੱਕ ਪਰਿਵਾਰ ਇੱਥੇ ਮੱਥਾ ਟੇਕਣ ਗਿਆ, ਉਹ ਭੈਣ ਨੌਜਵਾਨ ਨਾਲ ਸੀਗੀ, ਤੇ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਤੇ ਇਹ ਕਹਿ ਰਿਹਾ ਸੀਗਾ ਵੀ ਤੂੰ ਇੱਥੇ ਰਹਿائش ਕਰ ਪੱਕੀ ਕੁਟੀਆ ਦੇ ਵਿੱਚ।
ਹੂੰ
ਸਕੂਲ ਸੀਗਾ ਵੀ ਸਕੂਲ ਦੇ ਵਿੱਚ ਪੜ੍ਹਾ ਤੇ ਇੱਥੇ ਆਪਣੇ ਬੱਚੇ ਰੱਖ। ਚਲੋ ਉਹਨਾਂ ਨੇ ਇਹਦੇ ਨਾਲ ਸਹਿਮਤੀ ਨਹੀਂ ਜਤਾਈ, ਉਹ ਕਹਿੰਦੇ ਅਸੀਂ ਨਹੀਂ ਰਹਿਣਾ ਚਾਹੁੰਦੇ। ਉਹ ਜਦੋਂ ਇੱਕ ਦਿਨ ਗਏ ਤਾਂ ਇਹਨਾਂ ਨੇ ਉਹਨਾਂ ਨਾਲ ਹੱਥੋਂ ਪਾਈ ਕਰਕੇ ਉਹਨਾਂ ਦੇ ਕੱਪੜੇ ਪਾੜੇ ਤੇ ਕੁੱਟਮਾਰ ਕਰੀ ਗਰਾਊਂਡ ਦੇ ਵਿੱਚ ਹੀ, ਖੁੱਲੇ ਵਿਹੜੇ ਦੇ ਵਿੱਚ, ਕੁਟੀਆ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹ ਸਾਡੇ ਤੱਕ ਗੱਲ ਪਹੁੰਚੀ, ਅਸੀਂ ਪਿੰਡ ਅਨਾਉਂਸਮੈਂਟ ਕਰਵਾਤੀ। ਉੱਥੋਂ ਦੇ ਸਰਪੰਚ ਸਾਹਿਬ ਸੀਗੇ ਗੁਰਮੇਲ ਸਿੰਘ ਜੀ, ਉਹ ਵੀ ਸੰਘਰਸ਼ੀ ਬੰਦੇ ਨੇ, ਤੇ ਉਹਨਾਂ ਨੇ ਅੱਗੇ ਹੋ ਕੇ ਫਿਰ ਇਹ ਮਤਲਬ ਮੁੱਦਾ ਚੱਕਿਆ, ਸਾਰੇ ਲੋਕ ਇਲਾਕੇ ਦੇ ਇਕੱਠੇ ਹੋ ਕੇ ਉੱਥੇ ਪਹੁੰਚੇ।
ਹੂੰ
ਤੇ ਉਦੋਂ ਫਿਰ ਇਹਦੇ ਤੇ ਤਿੰਨ ਚਾਰ ਧਾਰਾਵਾਂ ਤਹਿਤ ਚੁਹੱਤਰ ਨੰਬਰ ਜਿਹੜੀ ਐਫ ਆਈ ਆਰ ਆ, ਉਹ ਤੇ ਪਰਚਾ ਦਾਖੇ ਥਾਣੇ ਤੋਂ ਦਰਜ ਹੋਇਆ ਸੀ।
ਹੂੰ
ਇਹਦਾ ਕਹਿਣ ਦਾ ਭਾਵ ਜਿਹੜਾ ਬੈਕਗ੍ਰਾਉਂਡ ਆ, ਉਹ ਕ੍ਰਿਮੀਨਲ ਟਾਈਪ ਦਾ ਬੰਦਾ ਇਹ।
ਹੂੰ
ਉਦੋਂ ਬਾਅਦ ਚ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਬੱਚਾ ਭੱਜਦਾ ਬਾਲ ਘਰ ਦੇ ਵਿੱਚੋਂ, ਸੋਲਾਂ ਸਤਾਰਾਂ ਸਾਲ ਦਾ ਬੱਚਾ, ਮੇਰੇ ਕੋਲ ਸਾਰਾ ਉਹਨਾਂ ਦਾ ਰਿਕਾਰਡ ਫੋਨ ਦੇ ਵਿੱਚ ਵੀ ਡਾਟਾ ਹੈਗਾ।
ਹੂੰ
ਉਹ ਸਾਡੇ ਪਿੰਡ ਦੀ ਹਦੂਦ 'ਚ ਆ ਜਾਂਦਾ ਰਾਤ ਨੂੰ ਬਾਰਾਂ ਇੱਕ ਵਜੇ। ਚਲ
ਇੱਥੋਂ ਤਾਂ ਤਿੰਨ ਚਾਰ ਕਿਲੋਮੀਟਰ ਡੇਰਾ ਬਣ ਜਾਂਦਾ।
ਭੱਜ ਕੇ ਆਈ ਬੱਚੀ ਜੀ ਉਹ ਡੇਰੇ ਤੋਂ, ਮੰਨ ਕੇ ਚੱਲੋ ਤੁਸੀਂ ਦੋ ਢਾਈ ਕਿਲੋਮੀਟਰ ਉਹ ਜਗ੍ਹਾ ਵਾ ਜਿੱਥੇ ਅਸੀਂ ਜਾ ਕੇ ਉਹਨੂੰ ਸਵੇਰੇ ਮਿਲਦੇ ਆ ਬੱਚੇ ਨੂੰ।
ਅੱਛਾ।
ਉਹ ਇਸ ਤਰ੍ਹਾਂ ਸੀਗੀ ਸਟੋਰੀ, ਬੱਚਾ ਭੱਜ ਕੇ ਆ ਗਿਆ, ਉੱਥੇ ਸ਼ਰਾਬ ਦਾ ਠੇਕਾ ਸੀਗਾ, ਰੁਕ ਗਿਆ। ਹਾਤੇ ਵਾਲਾ ਵੀ ਸੀਗਾ, ਇੱਕ ਦੋ ਕਰਿੰਦੇ ਉੱਥੇ ਠੇਕੇ ਤੇ ਹੁੰਦੇ ਹੀ ਆ। ਤੇ ਸਵੇਰੇ ਜਦੋਂ ਮੋਟਰ ਵਾਲਾ ਮੁੰਡਾ ਗਿਆ ਪੱਠੇ ਲੈਣ ਖੇਤ ਵਾਲਾ, ਉਹਨੇ ਜਾ ਕੇ ਦੇਖਿਆ ਵੀ ਕੁੜੀ ਨੰਗੇ ਪੈਰੀਂ ਆ ਤੇ ਕੱਪੜੇ ਉਹਦੇ ਵਿਚਾਰੀ ਦੇ ਪਾਏ ਸੀ, ਜਿਵੇਂ ਬੱਚੇ ਨੂੰ ਆਪਾਂ ਨਾ ਤਿਆਰ ਕਰਕੇ ਕਿਤੇ ਫੰਕਸ਼ਨ 'ਚ ਭੇਜ ਦਿੰਦੇ ਵਿਆਹ ਵਗੈਰਾ 'ਚ, ਉਸ ਕਲਰ ਦੇ ਕੱਪੜੇ ਸੀਗੇ। ਮੇਰੇ ਕੋਲ ਫੋਟੋਆਂ ਵੀ ਹੈਗੀਆਂ। ਤੇ ਉਦੋਂ ਅਸੀਂ, ਮੈਂ ਸਰਪੰਚ ਸੀਗਾ, ਉਹਨਾਂ ਨੇ ਸਵੇਰੇ ਛੇ ਵਜੇ ਸਾਨੂੰ ਫੋਨ ਲਾਤਾ, ਕਹਿੰਦੇ ਵੀ ਐਂ ਕਰਕੇ ਕੁੜੀ ਇੱਕ ਬੈਠੀ ਆ ਵੀ ਸਾਨੂੰ ਸ਼ੱਕੀ ਹਾਲਤ ਦੇ ਵਿੱਚ ਲੱਗਦੀ ਹੈ। ਮੈਂ ਪੰਚਾਇਤ ਦੇ ਮੈਂਬਰ ਲੈ ਕੇ ਨਾਲ ਉੱਥੇ ਜਦੋਂ ਅਸੀਂ ਗਏ ਤਾਂ ਅਜੇ ਅਸੀਂ ਬੱਚੇ ਨੂੰ ਪੁੱਛ ਰਹੇ ਹਾਂ ਤਾਂ ਇਹਨਾਂ ਦੀ ਗੱਡੀ ਉਧਰੋਂ ਫੋਰਚੂਨਰ ਗੱਡੀ ਦੇ ਵਿੱਚ ਆ ਗਏ ਇਹ।
ਹੂੰ
ਡੇਰੇ ਵਾਲੇ ਬਾਬੇ ਦੇ ਨਾਲ ਦੋ ਬੰਦੇ ਸੀਗੇ ਉਹ ਤੇ ਇੱਕ ਨਾਲ ਭੈਣ ਸੀ, ਚਲੋ ਆਪਾਂ ਤਾਂ ਭੈਣ ਹੀ ਕਹਿਣਾ, ਜਸਪ੍ਰੀਤ ਜੱਸ, ਜਿਹੜੀ ਸੰਭਾਲਦੀ ਆ ਸਾਰੀ ਇਹ ਬਾਲ ਘਰ ਨੂੰ।
ਹੂੰ
ਉਹ ਆ ਕੇ ਸਾਨੂੰ ਬੋਲਣ ਲੱਗ ਗਈ, ਉਹ ਵੀਡੀਓ 'ਚ ਰਿਕਾਰਡ ਆ, ਕਹਿੰਦੀ ਜੀ ਤੁਸੀਂ ਸਾਡੇ ਬੱਚੇ ਨੂੰ ਪਰੇਸ਼ਾਨ ਕਰ ਰਹੇ ਹੋ। ਉਹ ਮੈਂ ਕਿਹਾ ਬੱਚੇ ਨੂੰ ਅਸੀਂ ਥੋੜੀ ਪਰੇਸ਼ਾਨ ਕਰਨਾ, ਬੱਚਾ ਤੁਹਾਡਾ ਪਰੇਸ਼ਾਨ ਕੀਤਾ, ਰਾਤ ਦਾ ਬਾਰਾਂ ਵਜੇ ਦਾ ਇੱਥੇ ਖੜਾ, ਸਵੇਰੇ ਸਾਡਾ ਹੱਕ ਬਣਦਾ ਅਸੀਂ ਇੱਥੇ ਬੱਚੇ ਨੂੰ ਸੰਭਾਲਣਾ ਹੀ ਆ। ਤੇ ਕਹਿੰਦੇ ਨਹੀਂ ਸਾਡਾ ਬੱਚਾ ਤੋਂ, ਮੈਂ ਕਿਹਾ ਬੱਚਾ ਐ ਨਹੀਂ ਅਸੀਂ ਦੇਣਾ ਹੈ, ਹੁਣ ਸਾਡੀ ਹਦੂਦ ਦੇ ਵਿੱਚ ਅਸੀਂ ਤੇ ਬਕਾਇਦਾ ਪੁਲਿਸ ਕਾਰਵਾਈ ਕਰਾ ਕੇ ਮੈਡੀਕਲ ਜਾਂਚ ਕਰਵਾ ਕੇ ਦੇਵਾਂਗੇ। ਫਿਰ ਆਪਣੇ ਤੇ ਘਰੇ ਆ ਕੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਉਦੋਂ ਇਹਨਾਂ ਤੇ ਕਾਰਵਾਈ ਕਰਵਾਈ ਸਾਰੀ, ਇਹਨਾਂ ਦੇ ਸਮੈਪ ਟੈਸਟ ਵੀ ਹੋਏ। ਪਰ ਉਸ ਮਾੜੀ ਕਿਸਮਤ ਸਾਡੀ ਲਾ ਲਓ, ਇਹਦੀ ਚੰਗੀ ਕਹਿ ਲਓ, ਉਹ ਬੱਚਾ ਮੰਦਬੁੱਧੀ ਸੀਗਾ। ਮੰਦਬੁੱਧੀ ਬੱਚਾ ਜਿਹੜਾ ਹੁੰਦਾ ਉਹਦੇ ਪਰ ਅਦਾਲਤ ਜਾਂ ਪੁਲਿਸ ਬਿਆਨ ਮੰਨਦੀ ਨਹੀਂ ਹੈ ਜੀ, ਵੀ ਮੰਨੇ ਨਹੀਂ ਜਾਂਦੇ ਬਿਆਨ ਉਹਦੇ, ਜੋ ਵੀ ਬਿਆਨ ਦਿੰਦਾ ਉਹ।
ਹੂੰ ਹੂੰ
ਤੇ ਮੈਡੀਕਲ ਜਾਂਚ ਦੇ ਵਿੱਚ ਵੀ ਬ੍ਰੇਨ ਪੱਖੋਂ ਕਮਜ਼ੋਰ ਆਇਆ। ਤੇ ਫਿਰ ਇਹਨਾਂ ਨੇ ਕਰਕੇ ਸੈਟਿੰਗ ਜੀ ਹਾਤੇ ਵਾਲੇ ਦੇ ਨਾਲ, ਉਹ ਜਿਹੜਾ ਪਰਚਾ ਸੀਗਾ ਕਾਰਵਾਈ ਬਲਾਤਕਾਰ ਦਾ ਪਰਚਾ ਹੋਇਆ ਸੀਗਾ ਬਕਾਇਦਾ, ਪਰ ਉਹ ਠੇਕੇ ਵਾਲੇ ਤੇ ਪਵਾਤਾ ਸੀ, ਉਦੋਂ ਹੀ ਬਚ ਗਿਆ ਸੀ। ਤੇ ਹੋਰ ਬੜੀਆਂ ਘਟਨਾਵਾਂ।
ਜਿਹੜਾ ਉਹ ਕੁਕਰਮ ਕੀਤਾ ਡੇਰੇ 'ਚ, ਉੱਥੋਂ ਭੱਜੀ ਕੁੜੀ ਕਿਸੇ ਹਾਤੇ ਤੇ ਖੜ ਜਾਂਦੀ ਹੈ ਤੇ ਹਾਤੇ ਵਾਲੇ ਨੂੰ ਇਹਦੀ ਸਜ਼ਾ ਭੁਗਤਣੀ ਪੈ ਗਈ।
ਹਾਂਜੀ, ਸਟੋਰੀ ਫਿਰ ਇਹੀ ਬਣ ਗਈ।
ਕਿਉਂਕਿ ਇਹਨਾਂ ਦੀਆਂ ਤਾਰਾਂ ਬੜੀਆਂ ਦੂਰ ਤੱਕ ਨੇ। ਜੇ ਆਪਾਂ ਕਹੀਏ ਵੀ ਸੈਂਟਰ ਸਰਕਾਰ ਤੱਕ, ਪੰਜਾਬ ਸਰਕਾਰ ਤੱਕ, ਮਿਨਿਸਟਰਾਂ ਤੱਕ ਇਹਨਾਂ ਦੀ ਆਮ ਗੱਲ ਆ।
ਹੂੰ
ਵੱਡੇ ਵੱਡੇ ਮਿਨਿਸਟਰ ਇੱਥੇ ਆਉਂਦੇ ਆ, ਸਾਰੇ ਇਲਾਕੇ ਨੂੰ ਪਤਾ ਹੀ ਆ। ਬਾਕੀ ਰੁਪਈਆ ਲੋਕਾਂ ਦਾ ਇਕੱਠਾ ਕੀਤਾ ਹੋਇਆ ਰੋੜ ਹੀ ਦੇਣਾ ਜੀ, ਮਾਰਦੇ ਆ ਰੁਪਈਆ, ਬੰਦਾ ਚੁੱਪ ਕਰ ਜਾਂਦਾ, ਛੇਤੀ ਕਾਰਵਾਈ ਨਹੀਂ ਹੁੰਦੀ।
ਹੂੰ
ਇਹ ਲੜਕੀਆਂ ਪਹਿਲਾਂ ਹੀ ਭੱਜੀਆਂ ਸੀ ਪੰਜ ਸੱਤ ਗੇਰੀ। ਇਹ ਚਾ- ਕਈ ਚਾਂਸ ਹੋਏ ਸੀਗੇ, ਕੋਈ ਖੰਜਰ ਵਾਲੀ ਸਾਈਡ ਚਲੇ ਜਾਂਦੇ ਸੀ, ਕੋਈ ਤਲਵੰਡੀ ਖੁਰਦ। ਉਹ ਜਦੋਂ ਕਿ ਬੰਦਾ ਥੋੜਾ ਬੋਲਦਾ ਸੀਗਾ, ਥਾਣਿਆਂ ਨੂੰ ਆਪਾਂ ਫੋਨ ਥਾਣੇ ਨੂੰ ਕਰਦੇ ਆ, ਥਾਣੇ ਵਾਲਿਆਂ ਨੂੰ ਰੁਪਈਏ ਦੇ ਦਿੰਦੇ ਸੀ ਜਾਂ ਕੁਝ ਹੋਰ ਗੱਲਬਾਤ, ਉੱਧਰੋਂ ਸਿਫਾਰਿਸ਼ ਕਰਾ ਦਿੰਦੇ ਸੀ, ਪੁਲਿਸ ਆਉਂਦੀ ਨਹੀਂ ਸੀ। ਬਕਾਇਦਾ ਖਬਰਾਂ ਲੱਗੀਆਂ ਹੋਈਆਂ, ਪੁਲਿਸ ਨੂੰ ਫੋਨ ਕੀਤਾ ਤੇ ਬੱਚਾ ਭੱਜ ਕੇ ਆਇਆ ਸੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਦੁਬਾਰਾ ਫੇਰ ਸਪੁਰਦ ਕਰਤਾ ਇਹਨਾਂ ਨੇ ਬੰਦਾ। ਇਸ ਤਰੀਕੇ ਨਾਲ ਫਿਰ ਬੱਚੇ ਨੂੰ ਵਾਪਸ ਲੈ ਜਾਂਦੇ। ਪਰ ਜਦੋਂ ਸਾਡੇ ਕੋਲੇ ਬੱਚਾ ਆਇਆ, ਅਸੀਂ ਇੱਥੇ ਮਤਲਬ ਦਾ ਸਟੈਂਡ ਲੈ ਲਿਆ ਵੀ ਅਸੀਂ ਬੱਚਾ ਦੇਣਾ ਹੀ ਨਹੀਂ।
ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਬੱਚੇ ਆਉਂਦੇ ਕਿੱਥੋਂ ਆ? ਕੀ ਨਜਾਇਜ਼ ਸੰਬੰਧਾਂ ਚੋਂ ਪੈਦਾ ਹੋਈ ਔਲਾਦ ਜਾਂ ਡੇਰਿਆਂ ਦੇ ਵਿੱਚ ਇੱਕ ਕਰਮ ਹੀ ਇੰਨਾ ਚੱਲਦਾ ਕਿ ਉੱਥੋਂ ਔਲਾਦ ਪੈਦਾ ਹੋ ਜਾਂਦੀ ਹੈ?
ਦੇਖੋ, ਇਹ ਵੀ ਇੱਕ ਜਾਂਚ ਦਾ ਵਿਸ਼ਾ, ਪਰ ਜਿਹੜਾ ਇਹਨਾਂ ਦਾ ਇੱਕ ਪੰਘੂੜਾ ਘਰ ਖੋਲਿਆ ਹੋਇਆ ਸਿਸਟਮ ਇਹ ਆ, ਕਿਉਂਕਿ ਸਮਾਜ ਆਪਣਾ ਬਹੁਤ ਗਰਕ ਚੁੱਕਿਆ, ਆਪਾਂ ਸਾਰੇ ਜਾਣਦੇ ਹੀ ਆ।
ਹੂੰ
ਕਈ ਵਾਰ ਨਜਾਇਜ਼ ਸੰਬੰਧ ਬਣਦੇ ਆ, ਬੱਚਾ ਪੈਦਾ ਹੋ ਜਾਂਦਾ, ਫਿਰ ਉਹਨੂੰ ਛੁਪਾਉਣ ਦੀ ਖਾਤਰ ਬੰਦਾ ਇਸ ਜਗ੍ਹਾ ਤੇ ਰੱਖ ਵੀ ਜਾਂਦੇ ਆ, ਪਰ ਉਹ ਬਹੁਤ ਘੱਟ ਲੋਕ ਨੇ। ਤੇ ਜਾਂ ਫਿਰ ਕਈ ਵਾਰ ਇਹ ਹੁੰਦਾ ਬੱਚੇ ਨੂੰ ਸੰਭਾਲ ਨਹੀਂ ਸਕਦੇ, ਉਹ ਛੱਡ ਜਾਂਦੇ ਆ ਇਹੋ ਜਿਹੀਆਂ ਜਗ੍ਹਾ ਤੇ। ਬਾਲ ਘਰ ਦਾ ਮਤਲਬ ਤਾਂ ਇਹ ਹੁੰਦਾ। ਪਰ ਜਿਹੜਾ ਇਹ ਬਾਲ ਘਰ ਆ, ਇੱਥੇ ਬੜੇ ਵੱਡੇ ਵੱਡੇ ਸਵਾਲ ਉੱਠਦੇ ਨੇ ਸਮੇਂ-ਸਮੇਂ ਦੇ ਮੁਤਾਬਕ। ਅਸੀਂ ਤਾਂ ਇੱਥੋਂ ਤੱਕ ਜਾਂਚ ਦਾ ਗੱਲ ਕਰੀਏ ਵੀ ਸੀਬੀਆਈ ਜਾਂਚ ਬੱਚਿਆਂ ਦੀ ਹੋਵੇ, ਮੈਡੀਕਲ ਉਹਨਾਂ ਦਾ ਬਕਾਇਦਾ ਟੈਸਟ ਹੋਵੇ, ਡੀਐਨਏ ਟੈਸਟ ਕਰਵਾਇਆ ਜਾਵੇ ਬੱਚਿਆਂ ਦਾ। ਜਿੰਨੇ ਵੀ ਇੱਥੇ ਬੱਚੇ ਹੈਗੇ, ਸੌ ਆ, ਡੇਢ ਸੌ ਆ, ਪੰਜਾਹ ਆ, ਸਾਨੂੰ ਨਹੀਂ ਪਤਾ ਹੈ, ਕਿਉਂਕਿ ਆਪਾਂ ਉੱਥੇ ਕਦੇ ਗਏ ਨਹੀਂ ਹੈਗੇ।
ਹੂੰ
ਤੇ ਵੀ ਕਾਰਨ ਕੀ ਹੈ ਵੀ ਜਦੋਂ ਬੱਚ
ਤੁਹਾਨੂੰ ਐ ਲੱਗਦਾ ਵੀ ਡੀਐਨਏ ਦੇ ਵਿੱਚ ਕੁਝ ਰਾਜ ਨਿਕਲ ਸਕਦੇ ਡੇਰੇ ਨਾਲ ਸੰਬੰਧਿਤ?
ਨਿਕਲ ਸਕਦੇ ਆ ਜੀ। ਇਹ ਹੁਣ ਦੇਖੋ, ਅੱਜ ਮੈਨੂੰ ਫੋਨ ਆਇਆ ਮੁੱਲਾਪੁਰ ਤੋਂ, ਚਲੋ ਆਪਾਂ ਜਨਤਕ ਨਹੀਂ ਕਰਦੇ ਹੁੰਦੇ, ਪਰ ਜਿਹੜੀ ਲੋਕ ਆਵਾਜ਼ ਆ ਉਹ ਤਾਂ ਅਸੀਂ ਰੱਖਾਂਗੇ ਨਾ। ਜਿਹੜਾ ਸਾਨੂੰ ਇਲਾਕੇ ਵਾਲੇ ਕਹਿ ਰਹੇ ਆ ਵੀ ਆਹ ਕੁਛ ਹੋ ਸਕਦਾ, ਅਸੀਂ ਬੋਲੀਏ ਨਾ। ਫਿਰ ਜਦੋਂ ਬੋਲਦੇ ਆ, ਫਿਰ ਉਹ ਜਾ ਕੇ ਦਰਖਾਸਤਾਂ ਦਿੰਦੇ ਆ ਵੀ ਸਾਡੇ ਜੀ ਇਹ ਮਤਲਬ ਖਿਲਾਫ ਬੋਲਦੇ ਨੇ, ਝੂਠ ਬੋਲਦੇ ਨੇ। ਕੀ ਝੂਠ ਬੋਲਿਆ ਸੀ ਅੱਜ ਤੱਕ? ਜਿੱਦਣ ਦਾ ਕੰਮ ਸਟਾਰਟ ਹੋਇਆ, ਅਸੀਂ ਬਕਾਇਦਾ ਪ੍ਰੂਫ ਦੇ ਆਧਾਰ ਤੇ ਗੱਲ ਕੀਤੀ ਆ।
ਹੂੰ
ਜੋ ਇਹਨੇ ਬੋਲਿਆ ਜਾਂ ਜੋ ਉੱਤੇ ਕੁਛ ਹੋਇਆ, ਸਾਨੂੰ ਕਿਸੇ ਬੰਦੇ ਨੇ ਕਿਹਾ, ਗਵਾਹ ਬੰਦਾ ਬਣਦਾ, ਫੇਰ ਗੱਲ ਕਰਦੇ ਆ, ਇਹ ਤਾਂ ਕੋਈ ਕਰਦਾ ਨਹੀਂ ਹੈ।
ਹੂੰ
ਸਾਰੀ ਜੇ ਬਕਾਇਦਾ ਜਾਂਚ ਹੋਵੇ ਤਾਂ ਫਿਰ ਬੜਾ ਕੁਛ ਨਿਕਲੂਗਾ। ਫਿਰ ਇਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਆ, ਆਡੀਓ ਸੱਚ, ਸੌਰੀ ਆਡੀਓ ਆਡੀਓ ਦੇ ਵਿੱਚ ਇੱਥੇ ਇੱਕ ਤਾਂ ਸ਼ੰਕਰਾਨੰਦ ਜਿਹੜਾ ਖੁਦ ਭੱਜਿਆ ਹੋਇਆ ਹੁਣ, ਤੇ ਦੂਜਾ ਇੱਕ ਇਹਨਾਂ ਦਾ ਕੁਲਦੀਪ ਸਿੰਘ ਮਾਨ ਜਿਹੜਾ ਮੈਨੇਜਰ ਆ, ਪੂਰਾ ਸੰਭਾਲਦਾ ਉੱਥੇ ਸਿਸਟਮ ਨੂੰ, ਤੀਜੀ ਜਸਪ੍ਰੀਤ ਕੌਰ ਜੱਸ, ਇਹ ਮੇਨ ਇਹਨਾਂ ਦੀ ਤਿੱਕੜੀ ਆ ਜਿਹੜੀ ਕੰਮ ਕਰਦੀ ਆ ਉੱਥੇ।
ਹੂੰ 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 ਹੂੰ
ਚੌਥਾ ਹੈਗਾ ਉਮਾਨੰਦ, ਜਿਹਨੂੰ ਹੁਣ ਆਪਦੇ ਤੋਂ ਬਾਅਦ ਇਹਦਾ ਸਕਾ ਭਤੀਜਾ ਬਿਠਾਉਣ ਨੂੰ ਕਰਦਾ ਉੱਥੇ ਗੱਦੀ ਤੇ। ਇਹ ਬੰਦੇ ਨਾ ਇੱਕ ਉੱਥੇ ਗੱਲ ਕਰ ਰਹੇ ਆ, ਉਹ ਆਡੀਓ ਹੁਣ ਅੰਦਰੋਂ ਲੀਕ ਹੋਈ ਆ, ਅਸੀਂ ਤਾਂ ਮਤਲਬ ਲੈ ਨਹੀਂ ਆਏ, ਜਾਂ ਇਹਨਾਂ ਨੇ ਚੋਂ ਕਿਸੇ ਨੇ ਪਾ ਲਈ, ਤੇ ਕੋਈ ਬੰਦਾ ਹੋਰ ਆ ਜਿਹੜਾ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਅੰਦਰ ਇਹਨਾਂ ਦੇ ਇਰਦ ਗਿਰਦ ਹੈਗੇ ਆ ਜਿਹੜੇ ਇਹਨਾਂ ਦੇ ਵਿਰੋਧੀ ਨੇ, ਇਹਨਾਂ ਦੀਆਂ ਕਰਤੂਤਾਂ ਜੱਗ ਜ਼ਾਹਿਰ ਕਰਨੀਆਂ ਚਾਹੁੰਦੇ ਨੇ। ਆਡੀਓ ਲੀਕ ਹੋਈ, ਉਹਦੇ ਵਿੱਚ ਕੀ ਕਹਿ ਰਹੇ ਆ ਕਿ ਵੀ ਜਿਹੜਾ ਸਕੂਲ ਆਪਣੇ ਅੰਦਰ ਖੋਲਿਆ ਹੋਇਆ ਡੇਰੇ ਦੇ, ਵੀ ਇਹ ਇੱਕ ਘਾਟੇ ਦਾ ਸੌਦਾ, ਇਹ ਤਾਂ ਆਪਣੇ ਲਈ ਝੰਜਟ ਹੀ ਹੈ। ਜਿਵੇਂ ਆਪਾਂ ਕਹਿੰਦੇ ਵੀ ਸਰਦਰਦੀ ਦਾ ਕੰਮ ਹੈ, ਇਹ ਚੋਂ ਬਚਦਾ ਤਾਂ ਕੁਛ ਹੈ ਨਹੀਂ। ਸਕੂਲ ਨੂੰ ਤਾਂ ਕਹਿ ਰਹੇ ਆ ਵੀ ਇਹ ਸਰਦਰਦੀ ਆ, ਝੰਜਟ ਆ, ਤੇ ਜਿਹੜਾ ਆਪਣਾ ਬਾਲ ਘਰ ਆ ਇਹਨੇ ਬੜੀ ਕਹਿੰਦਾ ਮਹਿਮਾ ਦਿੱਤੀ ਆਪਾਂ ਨੂੰ। ਤੇ ਡਾਕਟਰ ਸੰਧੂ ਦੀ ਗੱਲ ਕਰ ਰਿਹਾ ਕਿਸੇ ਦੀ, ਕਹਿੰਦਾ ਡਾਕਟਰ ਸੰਧੂ ਨਾਲ ਸਾਡੀ ਗੱਲ ਹੋਈ ਸੀ, ਉਹ ਕਹਿੰਦਾ ਵੀ ਤੁਸੀਂ ਇਹ ਬਾਲ ਘਰ ਤੋਂ ਬੜੀ ਵੱਡੀ ਮਾਰਕੀਟ ਕਰ ਮਾਰਕੀਟਿੰਗ ਕਰ ਸਕਦੇ ਹੋ। ਮਾਰਕੀਟਿੰਗ ਦਾ ਮਤਲਬ ਕੀ ਹੁੰਦਾ? ਮਾਰਕੀਟ ਦੇ ਵਿੱਚ ਚੀਜ਼ ਵੇਚਣੀ, ਪੈਸਾ ਇਕੱਠਾ ਕਰਨਾ।
ਪੈਸਾ।
ਇਹਦਾ ਮਤਲਬ ਬੱਚਿਆਂ ਨੂੰ ਪੈਸਾ ਇਕੱਠਾ ਕਰਨ ਲਈ ਇਹ ਵਰਤ ਰਹੇ ਆ।
ਹੁਣ ਲੋਕ ਸਾਹਮਣੇ ਆ ਕੇ ਨਹੀਂ ਬੋਲਦੇ, ਪਰ ਇਲਜ਼ਾਮ ਇਹ ਵੀ ਲਾਉਂਦੇ ਨੇ ਕਿ ਇੱਥੋਂ ਦੇ ਬੱਚੇ ਵੇਚੇ ਜਾਂਦੇ ਨੇ, ਜਿਹਨੂੰ ਔਲਾਦ ਦੀ ਲੋੜ ਹੁੰਦੀ ਤੋਂ ਪਹਿਲਾਂ ਲੱਖਾਂ ਰੁਪਈਏ ਹੜੱਪੇ ਜਾਂਦੇ ਨੇ ਜਾਂ ਪ੍ਰਾਪਰਟੀ ਨਾ ਕਰਾਈ ਜਾਂਦੀ, ਉਸ ਤੋਂ ਬਾਅਦ ਬੱਚਾ ਦਿੱਤਾ ਜਾਂਦਾ।
ਬਿਲਕੁਲ, ਜਿੰਨੇ ਵੀ ਬੱਚੇ ਇਹ ਅੱਗੇ ਦਿੰਦੇ ਨੇ ਗੋਦ, ਕਿਉਂਕਿ ਹੁਣ ਆਪਣੇ ਕੋਲ ਪ੍ਰੂਫ ਨਹੀਂ, ਪਰ ਜਦੋਂ ਜਾਂਚ ਕਰਾਂਗੇ ਜਾਂ ਜਿਹੜੇ ਲੋਕ ਪੱਕੇ ਜਾਂਦੇ ਉਹ ਦੱਸ ਰਹੇ ਆ ਵੀ ਐਗਰੀਮੈਂਟ ਇਹਨਾਂ ਦਾ ਪੜ੍ਹਨ ਵਾਲਾ ਜਿਹੜਾ ਕਰਦੇ ਆ। ਇਹਨਾਂ ਦਾ ਇੰਟਰਨੈਸ਼ਨਲ ਫਾਊਂਡੇਸ਼ਨ ਦੇ ਹਿਸਾਬ ਦੇ ਨਾਲ ਰਜਿਸਟ੍ਰੇਸ਼ਨ ਹੋਈ ਹੈ, ਇੱਥੋਂ ਬਾਹਰਲੀਆਂ ਕੰਟਰੀਆਂ 'ਚ ਵੀ ਬੱਚੇ ਗੋਦ ਦਿੰਦੇ ਨੇ। ਹੁਣ ਜਿਹੜਾ ਕੋਈ ਬੱਚੇ ਚਲੋ ਕਿਸੇ ਦੇ ਬੇਔਲਾਦ ਹੁੰਦੇ ਆ, ਇਹ ਅਗਲੇ ਨੂੰ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਆ, ਉਹ ਮਤਲਬ ਕੀ ਆ, ਉੱਥੇ ਕਿੰਨਾ ਸੌਦਾ ਹੁੰਦਾ ਕੋਈ ਪਤਾ ਨਹੀਂ ਹੈ। ਫਿਰ ਵੱਡੀ ਗੱਲ ਤਾਂ ਇਹ ਆ ਨਾ, ਇੱਥੋਂ ਇੱਕ ਡੇਰੇ ਤੋਂ ਜਿਹੜੀ ਇਹ ਗੰਗਾਨੰਦ ਜੀ ਸੀਗੇ ਜੀ, ਬੜੇ ਫੱਕਰ ਬੰਦੇ ਸੀਗੇ, ਤਿਆਗ ਦੀ ਮੂਰਤ ਜਿਵੇਂ ਆਪਾਂ ਕਹਿੰਦੇ ਨੇ, ਸਾਡੇ ਬਜ਼ੁਰਗ ਦੱਸਦੇ ਆ, ਉਹ ਕਿਸੇ ਦੇ ਘਰੇ ਆ ਕੇ ਬੈਠ ਕੇ ਪ੍ਰਸ਼ਾਦਾ ਮੰਗ ਕੇ ਹੱਥ ਤੇ ਥੱਲੇ ਬੈਠ ਕੇ ਛਕ ਜਾਂਦੇ, ਜਿਹੜੇ ਇਹਨਾਂ ਤੋਂ ਪਹਿਲਾਂ ਸੀ ਗੱਦੀ ਤੇ ਇਹਨਾਂ ਦੀ ਤੇ।
ਹੂੰ
ਚਲੋ ਆਪਣਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਆ ਉਹ ਆਪਾਂ ਇਹਨਾਂ ਤੋਂ ਹਟ ਕੇ ਆ ਹਨਾ, ਆਪਾਂ ਦੇਹਧਾਰੀ ਨੂੰ ਨਹੀਂ ਪੂਜਦੇ, ਆਪਾਂ ਨੂੰ ਤਾਂ ਗੁਰੂ ਦੇ ਹੁਕਮ ਦੇ ਹਿਸਾਬ ਨਾਲ ਚੱਲਣਾ। ਪਰ ਜਿਹੜੇ ਲੋਕ ਮੰਨਦੇ ਆ ਉਹ ਦੱਸਦੇ ਆ ਵੀ ਉਹਨਾਂ ਦਾ ਜਿਹੜਾ ਜੀਵਨ ਸੀ ਉਹ ਬੜਾ ਮਤਲਬ ਤਿਆਗੀ ਜੀਵਨ ਸੀ।
ਹੂੰ ਹੂੰ
ਉਦੋਂ ਬਾਅਦ ਇਹ ਫਿੱਟ ਹੁੰਦੇ ਆ, ਉਹਨਾਂ ਦੇ ਇੱਕ ਅੱਧੇ ਕਿੱਲੇ ਦੀ ਜਗ੍ਹਾ ਦੇ ਵਿੱਚੋਂ ਕਿਸੇ ਦੀ ਚਾਰ ਦੀਵਾਰੀ ਨਹੀਂ ਸੀ, ਕੁਛ ਨਹੀਂ, ਛਿਆਸੀ ਸਤਾਸੀ ਤੋਂ ਜਦੋਂ ਫਿੱਟ ਹੋਇਆ, ਉਦੋਂ ਬਾਅਦ ਇੰਨਾ ਕਰੋੜਾਂ ਰੁਪਈਆ ਆਇਆ ਕਿੱਥੋਂ ਆ? ਸਾਡੇ ਫਿਰੋਜ਼ਪੁਰ ਲੁਧਿਆਣਾ ਰੋਡ ਆ, ਉਹ ਰੋਡ ਦੇ ਨੇੜੇ ਤੇੜੇ ਵੀ ਜਗ੍ਹਾ ਲਈ ਆ, ਜ਼ਮੀਨ ਲਈ, ਆਲੇ ਦੁਆਲੇ ਜਿਹੜੇ ਕੁਟੀਆ ਕਰੋੜਾਂ ਦੀ ਜ਼ਮੀਨ, ਉਹਦੇ ਵਿੱਚ ਵੀ ਜ਼ਿਕਰ ਕਰਦਾ ਜਿਹੜੀ ਮੈਂ ਆਡੀਓ ਦੀ ਗੱਲ ਕਰਦਾ।
ਕਰੋੜਾਂ ਦੀ ਜ਼ਮੀਨ।
ਆਪਾਂ ਸੱਤ ਅੱਠ ਕਿੱਲੇ ਪੈਲੀ ਲੈਂਦੇ ਆ, ਹੁਣ ਰੇਟ ਬਾਰਾਂ ਚੌਦਾਂ ਲੱਖ ਆ, ਫੇਰ ਇਹਦਾ ਪੰਜਾਂ ਸੱਤਾਂ ਸਾਲਾਂ ਨੂੰ ਪੈਂਤੀ ਚਾਲੀ ਲੱਖ ਆ ਜਾਣਾ, ਆਪਾਂ ਨੂੰ ਪ੍ਰੋਫਿਟ ਬੜਾ ਹੋਊ, ਉਹਦੇ ਵਿੱਚ ਪਾਪੂਲਰ ਲਾਵਾਂਗੇ।
ਫਿਰ ਇਹਦਾ ਮਤਲਬ ਇੱਕ ਇੱਕ ਡੇਰੇ ਨੂੰ ਬਿਜ਼ਨਸ ਸੈਂਟਰ ਬਣਾ ਕੇ ਕਮਾਈ ਦਾ ਵੱਡਾ ਸਾਧਨ ਬਣਾ ਲਿਆ।
ਕੋਈ ਸ਼ੱਕ ਨਹੀਂ, ਡੇਰੇ ਨੂੰ ਤਾਂ ਡੇਰੇ ਨੂੰ ਬਣਾ ਲਿਆ, ਪਰ ਸਾਡਾ ਜਿਹੜਾ ਅੰਦਰਲਾ ਦਿਲ ਧੜਕਦਾ ਬੱਚਿਆਂ ਦੇ ਕਰਕੇ ਆ ਜੀ। ਹਰੇਕ ਬੰਦੇ ਦੀ ਆਵਾਜ਼ ਹੈ ਵੀ ਬਾਲ ਘਰ ਨਾਲ। ਹੁਣ ਇਹਨਾਂ ਨੇ ਸਾਡੇ ਡਿਪਟੀ ਤੇ ਇੱਥੇ ਦਰਖਾਸਤ ਦਿੱਤੀ ਵੀ ਸਾਡੇ ਬਾਲ ਘਰ ਦੇ ਬੱਚਿਆਂ ਤੇ ਉਂਗਲ ਚੁੱਕਦੇ ਆ ਇਹ, ਮੇਰੇ ਤੇ ਵੀ ਦਰਖਾਸਤ ਦਿੱਤੀ ਆ, ਪਰ ਹੁਣ ਉਂਗਲ ਥੋੜੀ ਚੁੱਕਦੇ ਆ ਅਸੀਂ, ਅਸੀਂ ਤਾਂ ਬੱਚਿਆਂ ਦੇ ਸਵਾਲ ਚੁੱਕਦੇ ਆ ਵੀ ਉਹ ਬਾਲ ਘਰ ਦੇ ਉੱਤੇ ਜੇ ਹੁਣ ਦੋ ਸੌ ਮੀਟਰ ਤੇ ਇਹੋ ਜਿਹੀ ਕੁਰਹਿਤ ਹੋ ਰਹੀ ਆ, ਅਸ਼ਲੀਲ ਗੱਲਾਂ ਹੋ ਰਹੀਆਂ ਨੇ, ਦੋ ਸੌ ਮੀਟਰ ਤੇ ਬਾਲ ਘਰ ਕਿਵੇਂ ਉਹ ਸੁਰੱਖਿਅਤ ਨੇ? ਤੇ ਬੱਚੇ ਭੱਜਦੇ ਕਿਉਂ ਆ? ਹੁਣ ਆਪਣੇ ਘਰੇ ਬੱਚੇ ਨੇ, ਆਪਾਂ ਪਿਆਰ ਦੇ ਨਾਲ ਰੱਖਾਂਗੇ, ਬੱਚਾ ਭੱਜੂਗਾ ਕਿ ਰਹੂਗਾ?
ਹੂੰ
ਰਹੂਗਾ ਨਾ। ਜੇ ਭੱਜਦਾ ਵਾ ਤੇ ਜਦੋਂ ਫਿਰ ਪਿੱਛੇ ਤੁਸੀਂ ਲੈਣ ਜਾਂਦੇ ਹੋ ਦੋਨੋਂ, ਇੱਕ ਬੱਚਾ ਫਿਰ ਭੱਜਦਾ। ਵੀਡੀਓ ਨੇ ਸਾਡੇ ਕੋਲੇ ਅਖਬਾਰਾਂ ਦੀਆਂ ਖਬਰਾਂ ਲੱਗੀਆਂ ਹੋਈਆਂ, ਇੱਕ ਵਾਰ ਨਹੀਂ ਕਈ ਵਾਰ ਭੱਜਿਆ ਬੱਚੇ।
ਹੂੰ
ਇੱਥੋਂ ਦਾ ਰਣਜੋਤ ਸਿੰਘ ਸਰਪੰਚ ਸੀਗੇ ਕਿਰਾ, ਉਹਨਾਂ ਕੋਲ ਬੱਚੇ ਆ ਗਏ, ਉਹਨਾਂ ਨੇ ਪੁਲਿਸ ਤੱਕ ਪਹੁੰਚ ਕਰੀ, ਚਲੋ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ, ਫਿਰ ਬੱਚੇ ਲੈ ਗਏ ਵਾਪਸ ਉਹ।
ਖੰਜਰਵਾਲ ਮੋਟਰ ਤੇ ਕੁੜੀਆਂ ਬੈਠੀਆਂ ਰਹੀਆਂ ਦੱਸਦੇ ਆ ਕਈ ਸਾਲ ਪਹਿਲਾਂ, ਮਿਹਨਤ ਤਰਲੇ ਉਹਨਾਂ ਨੇ ਕਰੇ, ਇਹ ਜਾ ਕੇ ਫੇਰ ਲਿਆਏ। ਆਲੇ ਦੁਆਲੇ ਘਰਾਂ 'ਚ ਬੱਚੇ ਗਏ ਨੇ, ਉਹ ਬੰਦੇ ਨਹੀਂ ਸਾਹਮਣੇ ਆਉਂਦੇ। ਹੁਣ ਆਪਾਂ ਕਰ ਵੀ ਕੀ ਸਕਦੇ ਆ ਉੱਤੇ? ਜੇ ਕਿਤੇ ਆ ਕੇ ਕਹਿਣ ਤਾਂ ਸਾਰਾ ਸਪਸ਼ਟ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇ।
ਹੂੰ
ਇਹ ਚੀਜ਼ਾਂ ਬਹੁਤ ਵੱਡੀਆਂ ਨੇ। ਫੇਰ ਜਿੱਦਣ ਸਕੈਂਡਲ ਨਿਕਲੂਗਾ ਜੀ, ਜਾਂਚ ਹੋਵੇ।
ਬਹੁਤ ਵੱਡਾ ਸਕੈਂਡਲ ਦੱਸ ਦਿਓ ਤੁਸੀਂ ਇਸ ਨੂੰ। ਹੂੰ
ਜੇ ਤਾਂ ਆਪਾਂ ਦੇਖੋ ਇਹਨੂੰ ਦੇਈ ਗਿਆ ਟਾਈਮ, ਸਰਕਾਰਾਂ ਨੇ ਟਾਈਮ ਦਿੱਤਾ, ਪ੍ਰਸ਼ਾਸਨ ਨੇ ਟਾਈਮ ਦਿੱਤਾ, ਫਿਰ ਬੰਦਾ ਬੜੇ ਸਬੂਤ ਇੱਧਰ ਉੱਧਰ ਕਰ ਦਿੰਦਾ ਹੁੰਦਾ। ਜੇ ਮੌਕੇ ਦੀ ਕਾਰਵਾਈ ਹੋਵੇ, ਅੱਜ ਅਸੀਂ ਲਾਈਵ ਮੈਂ ਆਪਦੇ ਪੇਜ ਤੋਂ ਪਾਇਆ ਵੀ ਅਸੀਂ ਇੱਕ ਦੋ ਦਿਨ ਦੇਖਣਾ ਨਹੀਂ, ਫਿਰ ਅਸੀਂ ਆਪਦਾ ਤਰੀਕਾ ਵਰਤਾਂਗੇ। ਫਿਰ ਕੋਈ ਫਿਰ ਪ੍ਰਸ਼ਾਸਨ ਐਵੇਂ ਚੀਕਾਂ ਨਾ ਮਾਰੇ ਜੀ, ਆਹ ਕਰਤਾ ਉਹ ਕਰਤਾ, ਰੋਡ ਜਾਮ ਹੋ ਗਿਆ ਜਾਂ ਧਰਨੇ ਦੇ, ਤੇ ਫਿਰ ਕਰਾਂਗੇ ਕੁਛ ਅਸੀਂ। ਨਹੀਂ, ਦੋ ਦਿਨ ਚ ਕਰਨੇ ਨੂੰ ਕਿੱਡਾ ਕੰਮ ਆ, ਕਿਤੇ ਘੰਟੇ 'ਚ ਬੰਦੇ ਫੜ ਲੈਂਦੇ ਆ। ਇਹ ਭੱਜਿਆ ਤੇ ਫਿਰਦਾ।
ਉਹ ਜਿਹੜੀ ਔਰਤ ਨਾਲ ਕੁਕਰਮ ਚੱਲ ਰਿਹਾ ਅੰਦਰਲੇ ਪਾਸੇ, ਚਾਹੇ ਉਹਦੀ ਸਹਿਮਤੀ ਆ ਜਾਂ ਅਸਹਿਮਤੀ ਹੈ, ਪਰ ਔਰਤ ਸਾਹਮਣੇ ਆਈ ਕਿ ਨਹੀਂ?
ਨਹੀਂ, ਔਰਤ ਜੇ ਸਾਹਮਣੇ ਨਹੀਂ ਆਈ। ਅਸੀਂ ਬੜੀ ਵਾਰ ਕੈਮਰੇ ਦੇ ਮੂਹਰੇ ਵੀ ਕਹਿਤਾ ਜੀ, ਡਿਪਟੀ ਸਾਹਿਬ ਨੂੰ ਜਾ ਕੇ ਵੀ ਅਸੀਂ ਦੱਸ ਕੇ ਆਏ ਆ ਵੀ ਸਾਨੂੰ ਜਿਹੜੇ ਰਿਪੋਰਟ ਮਿਲ ਰਹੀ ਆ ਵੀ ਉਹ ਖੰਨੇ ਤੇ ਧੂਰੀ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ ਔਰਤ ਦਾ।
ਹੂੰ
ਹੁਣ ਜਦੋਂ ਪੁਲਿਸ ਨੂੰ ਇੰਨੀ ਗੱਲ ਦੱਸਦੇ ਆ ਤੇ ਫਿਰ ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ? ਫਿਰ ਇੱਕ ਹਾਂ, ਇੱਥੇ ਮੈਂ ਹੋਰ ਇੱਕ ਚੀਜ਼ ਐਡ ਕਰਨੀ ਚਾਹੁੰਦਾ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ। ਤੇ ਉਹਦੇ ਵਿੱਚ ਕੀ ਆ ਨਾ, ਜਿਵੇਂ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਆਪਾਂ ਮੰਨਦੇ ਆ, ਇਹਨਾਂ ਦਾ ਹਰਿਆਣੇ ਦੇ ਵਿੱਚ ਸ਼ਢਾਣੀ ਧਾਮ ਆ, ਉੱਥੋਂ ਦੇ ਹੁਕਮਨਾਮੇ ਨੂੰ ਮੰਨਦੇ ਆ ਇਹ।
ਹੂੰ
ਦਇਆ ਸਾਗਰ ਕਰਕੇ ਉੱਤੇ ਹੁਣ ਉਹ ਜਿਹੜੇ ਹੈਗੇ ਨੇ ਇਹਨਾਂ ਦੇ ਮੁਖੀ ਨੇ, ਉਹ ਜੋ ਕਹਿ ਦਿੰਦੇ ਆ ਉਹਨਾਂ ਦੇ ਸਾਰੀਆਂ ਕੁਟੀਆਂ ਤੇ ਗੱਲ ਲਾਗੂ ਹੋ ਜਾਂਦੀ ਆ। ਉਹਨਾਂ ਨੇ ਬਕਾਇਦਾ ਆਪਦੇ ਲੈਟਰ ਪੈਡ ਤੇ ਲਿਖ ਕੇ ਪਾਇਆ ਹੋਇਆ ਇਹ ਚੀਜ਼, ਜਿਹੜੀ ਗੱਲ ਆਪਾਂ ਸਾਂਝੀ ਕਰ ਰਹੇ ਆ ਵੀ ਇੱਥੇ ਸੀਬੀਆਈ ਦੀ ਜਾਂਚ ਹੋਵੇ, ਬਾਲ ਘਰ ਦੀ ਜਾਂਚ ਹੋਵੇ ਤੇ ਜਿੰਨਾ ਵੀ ਇਹ ਪ੍ਰਾਪਰਟੀ ਇਕੱਠੀ ਹੋਈ ਆ ਉਹਦੀ ਸਾਰੀ ਜਾਂਚ ਹੋਵੇ।
ਹੂੰ ਹੂੰ ਹੂੰ
ਉਹ ਗੱਲ ਖੁਦ ਕਹਿ ਰਹੇ ਇਹਨਾਂ ਦੀ ਮੁਖੀ, ਜੋ ਸੰਸਥਾ ਦੇ ਮੁਖੀ ਨੇ, ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਅਸੀਂ ਆਪਦੇ ਕੋਲੋਂ ਕਹਿ ਰਹੇ ਹਾਂ? ਉਹਨਾਂ ਤੱਕ ਵੀਡੀਓ ਪਹੁੰਚੀ ਆ, ਉਹ ਸਾਰਾ ਐਕਸ਼ਨ ਇਹਨਾਂ ਤੇ ਲੈ ਰਹੇ ਆ ਉਹ।
ਹੂੰ
ਸਾਡੇ ਤੇ ਕਹਿੰਦੇ ਵੀ ਇਲਜ਼ਾਮ ਲਾਉਣ, ਤੁਹਾਡੇ ਤਾਂ ਮੁਖੀ ਖੁਦ ਕਹਿ ਰਹੇ ਆ, ਜਿਹੜਾ ਤੁਹਾਡੇ ਸਭ ਤੋਂ ਵੱਡੇ ਸਥਾਨ ਤੇ ਬੈਠਾ ਤੁਹਾਡਾ ਮਹੰਤ ਆ, ਜਿਹਨੂੰ ਤੁਸੀਂ ਮੰਨਦੇ ਹੋ, ਜਿਨ੍ਹਾਂ ਦੇ ਹੁਕਮਨਾਮਾ
ਅੱਛਾ, ਇਹਨਾਂ ਦਾ ਖੁਦ ਵੱਡਾ ਜਿਹੜਾ ਮੁਖੀਆ ਉਹ ਇਹਨਾਂ ਤੇ ਇਲਜ਼ਾਮ ਲਾ ਰਿਹਾ,
ਇਲਜ਼ਾਮ ਬਕਾਇਦਾ ਉਹਨਾਂ ਨੇ ਆਪਦੇ ਮੇਰੇ ਕੋਲ ਪਈਆਂ ਨੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਈਆਂ, ਡੀਆਈਜੀ ਡੀਜੀਪੀ ਨੂੰ ਸਾਰੇ ਉਹਨਾਂ ਨੇ ਗ੍ਰਹਿ ਮੰਤਰੀ ਤੱਕ ਪਾਈਆਂ ਹੋਈਆਂ ਉਹਨਾਂ ਦੀ ਦਰਖਾਸਤਾਂ।
ਉੱਤੋਂ ਵੀ ਖਿਲਾਫ, ਥੱਲਿਓਂ ਵੀ ਖਿਲਾਫ, ਤੇ ਇਹ ਵਿਚਾਲੇ ਵਾਲੇ ਬੈਠੇ ਆਪਦੀ ਮਨਮਰਜ਼ੀਆਂ ਕਰ ਰਹੇ ਨੇ।
ਇਹ ਮਰਜ਼ੀਆਂ ਕਰ ਰਹੇ ਆ।
ਹੂੰ ਜਿਹੜੀ ਉਹ ਤੁਹਾਡੇ ਕੋਲ ਫਿਰ ਬੰਦਾ ਆਇਆ, ਉਹਨੇ ਇਹ ਕੀ ਆ ਕੇ ਕਿਹਾ ਕਿ ਸਾਨੂੰ ਵੀਡੀਓ ਦੱਸੋ ਕਿੰਨੇ ਮਿੰਟ ਦੀ ਤੁਹਾਡੇ ਕੋਲੇ, ਕੀ ਇਹਨਾਂ ਦਾ ਭੇਜਿਆ ਬੰਦਾ ਸੀ ਜਾਂ ਫਿਰ ਉਹ ਵਾਕਿਆ ਹੀ ਇੱਕ ਪੰਥ ਦਰਦੀ ਜਾਂ ਲੋਕ ਦਰਦੀ ਸੀ ਕਿ ਵੀ ਲੋਕਾਂ ਨਾਲ ਧੱਕਾ ਨਾ ਹੋਵੇ?
ਹਾਂ, ਉਹ ਨਹੀਂ, ਉਹਨੇ ਤਾਂ ਜਦੋਂ ਫੋਨ ਤੇ ਗੱਲ ਕਰੀ, ਮੈਨੂੰ ਕਹਿੰਦਾ ਜੀ ਐਂ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਸਾਡੇ ਕੋਲ ਮਟੀਰੀਅਲ ਆ। ਮੈਂ ਕਿਹਾ ਜੀ ਆ ਜਾਓ, ਕੋਈ ਗੱਲ ਨਹੀਂ। ਹੁਣ ਗੁਰੂ ਸਾਹਿਬ ਦੀ ਆਪਣੇ ਤੇ ਵੀ ਬਖਸ਼ਿਸ਼ ਹੈਗੀ ਆ ਜੀ, ਜਦੋਂ ਬੰਦਾ ਸੱਚ ਤੇ ਚੱਲਦਾ ਕਿਸੇ ਗੱਲ ਤੇ ਤਾਂ ਬੰਦਾ ਪਰਖ ਲੈਂਦਾ ਹੁੰਦਾ ਵੀ ਕੌਣ ਕਿੰਨੇ ਕੁ ਵਾਲਾ ਹੈਗਾ।
ਹੂੰ ਹੂੰ
ਉਹ ਆਇਆ ਮੇਰੇ ਕੋਲ, ਮੈਂ ਐਸੇ ਕਮਰੇ 'ਚ ਬਿਠਾ ਲਿਆ। ਮੈਂ ਕਿਹਾ ਬੈਠ ਭਾਈ, ਦੱਸ ਕੀ ਗੱਲਬਾਤ ਹੈ। ਕਹਿੰਦਾ ਜੀ ਤੁਹਾਡੇ ਕੋਲੇ ਜਿਹੜਾ ਮਟੀਰੀਅਲ ਦੇ ਦਿਓ। ਮੈਂ ਸਾਡੇ ਕੋਲ ਤਾਂ ਕੋਈ ਮਟੀਰੀਅਲ ਨਹੀਂ ਹੈਗਾ, ਸਾਡੇ ਕੋਲ ਤਾਂ ਜਿਹੜਾ ਸੀਗਾ ਵੀ ਅਸੀਂ ਉਹ ਪੋਸਟ ਪਾਈ ਹੈ।
ਹੂੰ
ਕਹਿੰਦਾ ਜੀ ਫਿਰ ਤੁਸੀਂ ਪੋਸਟ ਕਿਵੇਂ ਪਾਤੀ? ਮੈਂ ਪੋਸਟ ਸਾਡੇ ਅਸੀਂ ਦੇਖੀ ਕਿਸੇ ਵਿਸ਼ਵਾਸ ਪਾਤਰ ਕੋਲੇ ਵੀਡੀਓ ਆਈ ਹੈ, ਅਸੀਂ ਉਹ ਦੇਖ ਕੇ ਤਸਦੀਕ ਕਰਕੇ ਬੰਦਾ ਫੋਟੋ ਪਾਤੀ। ਤੇ ਕਹਿੰਦਾ ਜੀ ਅਸੀਂ ਵੀ ਤੁਹਾਨੂੰ ਦੱਸਦੇ ਹਾਂ ਤੇ ਤੁਸੀਂ ਵੀ ਸਾਨੂੰ ਦੱਸੋ। ਮੈਂ ਕਿਹਾ ਮੇਰੇ ਕੋਲੇ ਤਾਂ ਹੈ ਨਹੀਂ ਦੱਸਣ ਨੂੰ ਕੁਛ, ਜਿੰਨਾ ਕੁ ਤੈਨੂੰ ਪਤਾ ਵੀ ਤੂੰ ਦੱਸ ਦੇ। ਤੇ ਕਹਿੰਦਾ ਜੀ ਵੀਡੀਓ ਤੁਹਾਡੇ ਕੋਲੇ ਕਿੰਨੇ ਚਿਰ ਦੀ ਆ? ਮੈਂ ਕਿਹਾ ਵੀ ਜਿਹੜੀ ਅਸੀਂ ਦੇਖੀ ਆ ਦੋ ਢਾਈ ਤਿੰਨ ਮਿੰਟ ਦੀ ਆ। ਤੇ ਕਹਿੰਦਾ ਠੀਕ ਆ, ਕਹਿੰਦਾ ਉਹੀ ਸਾਡੇ ਕੋਲੇ ਆ। ਮੈਂ ਫਿਰ ਜਿਹੜੀ ਤੁਹਾਡੇ ਕੋਲੇ ਆ ਉਹਦਾ ਮਤਲਬ ਅਧੂਰੀ ਆ, ਅਸੀਂ ਤਾਂ ਵੀ ਮੈਂ ਕਿਹਾ ਵੀ ਸੁਣਿਆ ਵੀ ਅੱਧੇ ਘੰਟੇ ਦੀ ਆ ਇਹ। ਤੇ ਉਹ ਬੰਦੇ ਨੂੰ ਸ਼ੱਕ ਹੋ ਗਈ ਵੀ ਜਦੋਂ ਅੱਧੇ ਘੰਟੇ ਦੀ ਕਿਹਾ, ਉਹਨੇ ਫੋਨ ਲਾ ਲਿਆ। ਇਹ ਵੀ ਹੁਣ ਇੱਕ ਪ੍ਰਸ਼ਾਸਨ ਦੇ ਕੰਮ ਆਉਣ ਵਾਲੀ ਗੱਲ ਆ। ਕਹਿੰਦਾ ਉਹਨੇ ਗਾਹਾਂ ਵਾਲੇ ਬੰਦੇ ਨੂੰ ਫੋਨ ਲਾਇਆ, ਕਹਿੰਦਾ ਓਏ ਤੂੰ ਵੀਡੀਓ ਸਾਨੂੰ ਦੱਸਦਾ ਤਿੰਨ ਮਿੰਟ ਦੀ ਹੈ, ਇੱਥੇ ਮੇਰੇ ਕੋਲੇ ਬੰਦਾ ਬੈਠਾ, ਕਹਿੰਦਾ ਉਹ ਕਹਿੰਦਾ ਪੱਚੀ ਤੋਂ ਤੀਹ ਮਿੰਟ ਦੀ ਵੀਡੀਓ, ਤੂੰ ਸਾਨੂੰ ਦਿੰਦਾ ਕਿਉਂ ਨਹੀਂ ਵੀਡੀਓ? ਹੁਣ ਇਹ ਗੱਲ ਦਾ ਅਰਥ ਕੀ ਨਿਕਲਦਾ ਵੀ ਜਿਹੜੇ ਬੰਦੇ ਨੂੰ ਫੋਨ ਲਾਇਆ ਉਹ ਵੀਡੀਓ ਬਣਾਉਣ ਵਾਲਾ ਬੰਦਾ ਵਾ। ਤੇ ਮੈਂ ਇੱਥੇ ਕੁੰਡੀ ਲਾ ਕੇ ਮੈਂ ਕਿਹਾ ਵੀ ਹੁਣ ਆਪਾਂ ਦੋਨੇ ਜਾਣੇ ਬੈਠੇ ਆ, ਵੀ ਹੁਣ ਜਿਹੜਾ ਤੇਰਾ ਮਟੀਰੀਅਲ ਆ ਜਾਂ ਤਾਂ ਦੱਸ ਦੇ ਜਾਂ ਪੁੱਛ।
ਹੂੰ
ਤੇ ਫਿਰ ਮੇਰੇ ਕੋਲੇ ਫੁੱਟ ਪਿਆ, ਮੈਨੂੰ ਫੋਟੋ ਦੇ ਗਿਆ ਉਹ। ਕਹਿੰਦਾ ਜੀ ਇਹ ਬਲਜਿੰਦਰ ਲਿੱਤਰਾਂ ਦਾ ਮੁੰਡਾ ਮੈਨੂੰ ਕਹਿੰਦਾ, ਜਿਹੜੇ ਬੰਦੇ ਨੇ ਵੀਡੀਓ ਬਣਾਈ ਆ।
ਜਿਹੜੇ ਬੰਦੇ ਨੇ ਵੀਡੀਓ ਬਣਾਈ,
ਮੈਂ ਕਿਹਾ ਵੀ ਕੌਣ ਆ ਇਹ? ਕਹਿੰਦਾ ਇਹ ਪੰਦਰਾਂ ਅਠਾਰਾਂ ਸਾਲ ਤੋਂ ਸਾਡੇ ਕੋਲੇ, ਇਹਨਾਂ ਕੋਲੇ ਮਾਤਾ ਰਹਿੰਦਾ ਸੀ, ਸਾਡੇ ਕੋਲ ਨਹੀਂ, ਕਹਿੰਦਾ ਇਹਨਾਂ ਕੋਲੇ ਰਹਿੰਦਾ ਸੀ। ਤੇ ਕਹਿੰਦਾ ਉਸੇ ਕਰਕੇ ਵੀ ਮਤਲਬ ਇਹ ਉਹਨੇ ਵੀਡੀਓ ਬਣਾ ਲਈ ਜਦੋਂ ਮੌਕਾ ਮਿਲਿਆ, ਤੇ ਉਹ ਤੋਂ ਅਸੀਂ ਇਹ ਲਈ ਆ ਸਾਰੀ ਕਾਰਵਾਈ, ਕਹਿੰਦਾ ਉਹਨੇ ਕੀਤੀ ਆ। ਹੁਣ ਜਿਹੜਾ ਬਲਜਿੰਦਰ ਲਿੱਤਰਾਂ ਵਾ, ਜਦ ਬੰਦੇ ਦਾ ਨਾਂ ਤੇ ਬੰਦੇ ਦਾ ਪਤਾ ਲੱਗ ਗਿਆ ਵੀ ਇਹ ਬੰਦਾ, ਤੇ ਪੁਲਿਸ ਨੂੰ ਫਿਰ ਲੱਭਣਾ ਕਿੰਨਾ ਕੁ ਔਖਾ ਆ। ਕੁੱਟਿਆ ਹੋਇਆ ਮੁੰਡਾ ਇਹ, ਤੇ ਮੈਂ ਆਪਦੇ ਪੇਜ ਤੇ ਵੀ ਪਾਉਣੀ ਆ ਤੇ ਇਹਦੀ ਫੋਟੋ ਇੱਕ ਹੋਰ ਮੈਂ ਦਿਖਾਉਣਾ। ਆਹ ਬੰਦਾ ਜੀ, ਇਹਨੂੰ ਸਾਰੇ ਬੰਦੇ ਜਾਣਦੇ ਆ ਜਿਹੜੇ ਕੁਟੀਆ ਵਾਲੇ ਜਾਂਦੇ ਆਉਂਦੇ ਆ ਨਾ ਇਹਨਾਂ ਕੋਲੇ।
ਇਹ ਬੰਦਾ ਇਹ ਬੰਦੇ ਨੇ ਵੀਡੀਓ ਬਣਾਈ ਤੇ ਇਹਦਾ ਕੁੱਟ-ਕੁੱਟ ਕੇ ਆਹ ਹਾਲ ਕਰਤਾ।
ਉਹਦੇ ਕਹਿਣ ਮੁਤਾਬਕ ਕਹਿੰਦਾ ਅਸੀਂ ਕੁੱਟਿਆ।
ਹੂੰ
ਤੇ ਕੁੱਟਿਆ ਕਿਉਂ ਫਿਰ? ਤੇ ਹੁਣ ਜਿਹੜੇ ਜਿਹੜੇ ਬੰਦੇ ਨੇ ਕੁੱਟਿਆ ਕਾਰਵਾਈ ਉਹ ਤੇ ਵੀ ਬਣਦੀ ਆ। ਇਹ ਬੰਦਾ ਕਿੱਥੇ ਆ, ਸੇਫ ਆ ਨਹੀਂ ਹੈ, ਇਹਦੀ ਜ਼ਿੰਮੇਵਾਰੀ ਕੌਣ?
ਤੁਹਾਨੂੰ ਲੱਗਦਾ ਵੀ ਖਪਾ ਨਾ ਦਿੱਤਾ?
ਕੀ ਪਤਾ ਕੁਝ ਵੀ ਹੋ ਸਕਦਾ। ਜਿਹੜੇ ਬੰਦੇ ਨੇ ਹੁਣ ਵੀਡੀਓ ਬਣਾਈ ਆ ਜਿਹਦੇ ਤੇ ਇਹ ਗੱਲ ਆ ਰਹੀ ਆ, ਹਾਂ ਇਹ
ਹਾਂ, ਭੇਜੋ ਮੈਨੂੰ, ਸੈਂਡ ਜ਼ਰੂਰ ਕਰਿਓ। ਤੇ ਕੋਈ ਗੱਲ ਨਹੀਂ। ਤੇ ਇਹ ਇੱਕ ਚੀਜ਼ ਇਹਦੇ ਚ ਹੋਰ ਨਹੀਂ ਵਿੱਚ ਸ਼ੱਕ ਦੇ ਘੇਰੇ ਚ ਆ ਗਈ, ਜੇ ਵੀਡੀਓ ਬਣਾਉਣ ਵਾਲੇ ਨਾਲ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਹੈ ਤੇ ਇਹ ਔਰਤ ਵੀ ਖਪਾ ਦਿੱਤੀ ਗਈ ਹੋ ਸਕਦੀ ਹੈ ਜਿਹਦੇ ਨਾਲ ਇੱਕ ਕਰਮ ਹੋਇਆ ਜਾਂ ਗੱਲਬਾਤ ਹੋਈ, ਚਾਹੇ ਸਹਿਮਤੀ ਜਾਂ ਅਸਹਿਮਤੀ, ਉਹ ਗੱਲ ਵੱਖਰੀ ਹੈ। ਕੱਲ ਨੂੰ ਇਹਨੂੰ ਲੱਗਦਾ ਵੀ ਕਿਤੇ ਆ ਕੇ ਸਾਹਮਣੇ ਬੋਲ ਨਾ ਜਾਵੇ, ਸੱਚ ਜੇ ਫੁੱਟ ਪਿਆ ਤਾਂ ਅਸੀਂ ਤਾਂ ਮਾਰੇ ਜਾਵਾਂਗੇ, ਖਤਮ ਨਾ ਕਰ ਦਿੱਤੀ ਹੋਵੇ।
ਇਸੇ ਗੱਲ ਨੂੰ ਮੁੱਖ ਰੱਖ ਕੇ ਅਸੀਂ ਐਸ ਐਸ ਪੀ ਜਗਰਾਉਂ ਦੇ ਜਾ ਕੇ ਪੇਸ਼ ਹੋਏ ਜੀ।
ਹੂੰ
ਸੌ ਡੇਢ ਸੌ ਬੰਦਾ ਗਏ, ਜਥੇਬੰਦਕ ਢਾਂਚੇ ਮੁਤਾਬਕ ਜੋ ਵੀ ਆਪਣੀ ਮਰਜ਼ਾਦਾ ਵਾ ਉਹਦੇ ਮੁਤਾਬਕ ਹੀ ਇਹ ਇੱਕ ਅਸੀਂ ਆਪਦਾ ਮੰਗ ਪੱਤਰ ਤੇ ਦਰਖਾਸਤ ਦਿੱਤੀ ਵੀ ਇਹ ਵੀਡੀਓ ਦੀ ਜਾਂਚ ਕਰਕੇ ਵੀਡੀਓ ਬਣਾਈ ਕਿਹਨੇ, ਇੱਕ ਸਾਨੂੰ ਇਹ ਚਾਹੀਦਾ, ਤੇ ਦੂਜਾ ਵੀਡੀਓ ਦੇ ਵਿੱਚ ਕੌਣ ਔਰਤ ਵਾ ਉਹਦੇ ਬਿਆਨ ਲਏ ਜਾਣ, ਚਾਹੇ ਉਹ ਬਿਆਨ ਇਹ ਹੀ ਦੇ ਦੇਵੇ ਮੇਰੀ ਸਹਿਮਤੀ ਸੀ। ਚਲੋ ਆਪਾਂ ਮੰਨਦੇ ਹਾਂ ਵੀ ਜੇ ਸਹਿਮਤੀ ਹੋ ਗਈ ਉਹ ਤੇ ਕਾਨੂੰਨ ਕਾਰਵਾਈ ਨਹੀਂ ਕੋਈ ਕਰਦਾ, ਪਰ ਜਿਹੜਾ ਇਹ ਮੁਖੌਟਾ ਪਾਈ ਫਿਰਦਾ ਬ੍ਰਹਮਚਾਰੀ ਦਾ, ਵਿਹੰਗਮ ਆ ਜੀ, ਅਸੀਂ ਬ੍ਰਹਮਚਾਰੀ ਆ, ਇਹਦਾ ਤਾਂ ਜਲੂਸ ਨਿਕਲਣਾ ਚਾਹੀਦਾ ਨਾ ਫਿਰ। ਉਹ ਤਾਂ ਦੁੱਧ ਦੁੱਧ ਪਾਣੀ ਪਾਣੀ ਆਵੇ, ਇੰਨਾ ਹੀ ਕਹਿ ਦੇਵੇ, ਚਲੋ ਗੁਪਤ ਰੱਖ ਲਵੇ, ਮੀਡੀਆ ਦੇ ਵਿੱਚ ਨਾ ਉਹ ਆਵੇ, ਤੇ ਬਿਆਨ ਤਾਂ ਪੁਲਿਸ ਨੂੰ ਜਾ ਕੇ ਦੇਣਾ ਚਾਹੀਦਾ ਨਾ ਵੀ ਹਾਂ ਮੈਂ ਸੀਗੀ, ਹਾਂ, ਮਤਲਬ ਸਾਡੀ ਸਹਿਮਤੀ ਸੀ। ਜਾਂ ਫਿਰ ਇਹ ਕਹੇ ਵੀ ਮੈਨੂੰ ਬਲੈਕਮੇਲ ਕੀਤਾ, ਡਰਾਇਆ ਗਿਆ, ਧਮਕਾਇਆ ਗਿਆ, ਫਿਰ ਪਰਚਾ ਬਣਦਾ।
ਫਿਰ ਪਰਚਾ ਬਣਦਾ।
ਗੱਲਾਂ ਤਾਂ ਦੋ ਹੈਗੀਆਂ ਨਾ, ਪਰਚਾ ਬਣੇ ਨਾ ਬਣੇ, ਪਰ ਇਹਦੀ ਹਕੀਕਤ ਸਾਹਮਣੇ ਆਉਣੀ ਚਾਹੀਦੀ ਜਿਹੜਾ ਪਖੰਡ ਚੱਲਦਾ।
ਹੂੰ
ਪਰਚਾ ਤਾਂ ਬਣ
ਨਹੀਂ, ਹੁਣ ਇਹ ਕੱਲ ਨੂੰ ਕਹਿਣਗੇ ਕਿ ਉਹ ਬਾਬਾ ਨਹੀਂ ਸੀ, ਕੱਲ ਨੂੰ ਹੋ ਸਕਦਾ ਕਿ ਆਪਦੇ ਪੈਸੇ ਦੇ ਜ਼ੋਰ ਤੇ, ਤਾਮੇ ਜਾਮੇ ਦੇ ਜ਼ੋਰ ਤੇ ਉਸ ਚੀਜ਼ ਚ ਬਰੀ ਹੋ ਜਾਂਦਾ।
ਮਤਲਬ ਫਿਰ ਗੱਲ ਤਾਂ ਉਹੀ ਆ ਗਈ ਨਾ। ਜੇ ਹੁਣ ਬੰਦਾ ਆਹ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਬਲਜਿੰਦਰ ਲਿੱਤਰਾ, ਇਹ ਬੰਦਾ ਲੱਭੇ ਪੁਲਿਸ ਕਿੱਥੇ ਆ, ਕਿਉਂ ਕਿਉਂ ਭੱਜਿਆ ਹੋਇਆ? ਜੇ ਬੰਦੇ ਨੇ ਕਹਤਾ ਮੈਂ ਵੀਡੀਓ ਬਣਾਈ ਆ, ਫਿਰ ਕਿਵੇਂ ਵੀਡੀਓ ਝੂਠੀ ਹੋਈ? ਜੇ ਲੇਡੀ ਨੇ ਬਿਆਨ ਦੇ ਦਿੱਤੇ ਵੀ ਹਾਂ ਮੈਂ ਨਾਲ ਸੀ, ਚਾਹੇ ਸਹਿਮਤੀ ਨਾਲ ਸੀ, ਫਿਰ ਕਿਵੇਂ ਵੀਡੀਓ ਝੂਠੀ ਹੋਈ? ਇੱਕ ਇੱਕ ਬਿਆਨ ਤਾਂ ਦਊਗੀ ਨਾ, ਜਾਂ ਤਾਂ ਕਹੂਗੀ ਮੈਨੂੰ ਬਲੈਕਮੇਲ ਕੀਤਾ ਗਿਆ, ਡਰਾਇਆ ਗਿਆ ਜੀ, ਜਾਂ ਫਿਰ ਕਹੂਗੀ ਮੇਰੀ ਸਹਿਮਤੀ ਸੀ।
ਹੂੰ
ਉੱਥੇ ਇਹ ਚੀਜ਼ ਤਾਂ ਸਾਹਮਣੇ ਆ ਗਈ ਨਾ ਵੀ ਜਿਹੜੀ ਧਾਰਾ ਲੱਗੀ ਆ ਭਾਵਨਾਵਾਂ ਭੜਕਾਉਣ ਦੀ, ਉਹ ਸਹੀ ਆ, ਵੀਡੀਓ ਸਹੀ ਆ। ਫਿਰ ਲੋਕਾਂ ਦੇ ਸਾਹਮਣੇ ਤਾਂ ਚਿਹਰਾ ਨੰਗਾ ਹੋਣਾ ਚਾਹੀਦਾ ਨਾ। ਜੇ ਹੁਣ ਮਤਲਬ ਇਹ ਸਸਪੈਂਸ ਹੀ ਬਣਿਆ ਰਹਿ ਗਿਆ, ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ, ਤੇ ਫਿਰ ਤਾਂ ਦੀਂਦਾ ਹੀ ਆ, ਫਿਰ ਕੀ ਹੋਊਗਾ?
ਜੀ ਬਿਲਕੁਲ। ਹੋਰ ਕੋਈ ਗੱਲ ਹੈ ਇਹਦੇ ਚ?
ਨਹੀਂ, ਬਸ ਧੰਨਵਾਦ ਤੁਹਾਡਾ ਜੀ।
ਠੀਕ ਹੈ, ਬਿਲਕੁਲ ਜੀ। ਇਹਦੇ ਸੰਬੰਧੀ ਸਾਡੀ ਟੀਮ ਉਸ ਡੇਰੇ 'ਚ ਵੀ ਗਈ, ਪਰ ਉਹਨਾਂ ਨੇ ਕਿਹਾ ਕਿ ਹਜੇ ਅਸੀਂ ਪੱਖ ਕੋਈ ਨਹੀਂ ਦੇਵਾਂਗੇ, ਇਹ ਜਿਹੜਾ ਹੈ ਆਪਣਾ ਜਾਂਚ ਦੇ ਅਧੀਨ ਵਿਸ਼ਾ ਹੈ, ਇਹਦੇ ਸ- ਵਿੱਚੋਂ ਕੀ ਨਿਕਲਦਾ ਹੈ। ਪਰ ਇਹਦੇ 'ਚ ਇੱਕ ਗੱਲ ਤਾਂ ਕਲੀਅਰ ਹੋਈ ਆ ਸਾਰੇ ਮਾਮਲਿਆਂ ਦੇ ਵਿੱਚ, ਦੋ ਇੰਟਰਵਿਊ ਕੀਤੀਆਂ ਸੀ, ਦੋਵਾਂ ਦੇ ਵਿੱਚੋਂ ਇੱਕ ਗੱਲ ਕਲੀਅਰ ਹੋਈ ਕਿ ਉਹ ਸਾਧ ਭਗੌੜਾ ਹੈ, ਦੋ ਸੌ ਪਚਾਨਵੇਂ ਏ ਜਿੰਦੀ ਹੁਣ ਬਦਲ ਕੇ ਧਾਰਾ ਦੋ ਸੌ ਨੜਿਨਵੇਂ ਬੀ ਐਨ ਐਸ ਉਹਦੇ ਤੇ ਲੱਗੀ ਆ। ਪਰ ਉਹ ਭਗੌੜਾ ਕਿਉਂ ਆ ਭਾਈ? ਜੇ ਸੱਚਾ ਹੈ ਤਾਂ ਤੂੰ ਪੇਸ਼ ਹੋ, ਜੇ ਤੂੰ ਝੂਠਾ ਹੈ ਤੇ ਫਿਰ ਤੂੰ ਭੱਜ ਕਿਉਂ ਰਿਹਾ? ਫਿਰ ਤੂੰ ਫਿਰ ਵੀ ਮਤਲਬ ਮੈਨੂੰ ਤਾਂ ਐਂ ਲੱਗਦਾ ਵੀ ਤੈਨੂੰ ਸਾਹਮਣੇ ਆਉਣਾ ਚਾਹੀਦਾ। ਪਰ ਉਹ ਬੀਬੀ ਕਿੱਥੇ ਆ, ਜਿਹੜੇ ਵੀਡੀਓ ਬਣਾਉਣ ਵਾਲਾ ਕਿੱਥੇ ਆ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆਉਣ ਵਾਲੇ ਸਮੇਂ ਦੇ ਵਿੱਚ ਖੜਾ ਹੋ ਸਕਦਾ। ਪਰ ਇੱਥੋਂ ਦੇ ਲੋਕ ਤਲਵੰਡੀ ਖੁਰਦ, ਤਲਵੰਡੀ ਕਲਾਂ ਦੇ ਨਿਵਾਸੀ ਇਹ ਗੱਲ ਦੀ ਮੰਗ ਕਰਦੇ ਆ ਕਿ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਕਿ ਸਾਡੇ ਏਰੀਆ ਦੀ ਬਦਨਾਮੀ ਹੋਈ ਆ। ਇਹ ਜਿਹੜਾ ਸਾਧ ਸੀਗਾ ਭਗਵੇ ਕੱਪੜਿਆਂ ਦੇ ਵਿੱਚ ਆ ਕੇ ਇੱਥੋਂ ਦੀਆਂ ਕੁੜੀਆਂ ਬੁੜੀਆਂ ਜਿਹੜੀਆਂ ਵਿੱਚ ਡੇਰੇ ਦੇ ਵਿੱਚ ਸਨ, ਉਹਨਾਂ ਨਾਲ ਕੁਕਰਮ ਕੀਤੇ ਤੇ ਬਾਲ ਜਿਹੜਾ ਡੇਰਾ ਚੱਲਦਾ ਉੱਥੇ ਜਿਹੜੇ ਬਾਲ ਅਹ, ਲੋਕਾਂ ਨੂੰ ਵੰਡੇ ਜਾਂਦੇ ਨੇ ਕਿ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਉਹ ਬਾਲ ਕਿੱਥੋਂ ਆਉਂਦੇ ਨੇ, ਉਹਨਾਂ ਦਾ ਡੀਐਨਏ ਚੈੱਕ ਹੋਣਾ ਚਾਹੀਦਾ। ਕਿਤੇ ਇਹ ਤਾਂ ਨਹੀਂ ਕਿ ਇਹ ਇੱਕ ਬਹੁਤ ਵੱਡਾ ਧੰਦਾ ਹੋਵੇ ਕਿ ਇਹ ਸਾਧਾਂ ਦੇ ਵਿੱਚੋਂ ਹੀ ਕੁਛ ਨਾ ਕੁਛ ਨਿਕਲ ਕੇ ਗੱਲ ਕਿਤੇ ਉਹ ਨਾ ਆ ਜੇ। ਇਹਨਾਂ ਇੱਕ ਜਾਂਚ ਦੇ ਅਧੀਨ ਹੈ, ਇਹ ਜਾਂਚ ਦੇ ਵਿੱਚੋਂ ਕੀ ਨਿਕਲਦਾ ਉਹ ਵੀ ਜਾਂਚ ਇਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ। ਬਹੁਤ ਬਹੁਤ ਧੰਨਵਾਦ, ਅਗਲੀ ਮੁਲਾਕਾਤ ਨਾਲ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।